ਜੋ ਅਸਲ ਤੱਤ ਹੈ ਕੀਰਤਨ ਦਾ, ਜਿਹਨੂੰ ਕੀਰਤਨ ਕਿਹਾ ਜਾਂਦਾ ਹੈ, ਜਿਹੜਾ ਕੀਰਤਨ ਸੰਗਤ ਦੇ ਵਿੱਚ ਅਲੋਪ ਹੋ ਚੁੱਕਾ, ਤੁਹਾਡੀ ਨਜ਼ਰਾਂ ਦੇ ਵਿੱਚ, ਤੁਹਾਡੇ ਜ਼ਿਹਨ 'ਚ ਕੀਰਤਨ ਹੈ?
ਸੰਗੀਤ ਤੇ ਤੁਸੀਂ ਕਿਵੇਂ ਵੀ ਕਰ ਸਕਦੇ ਹੋ, ਕੀਰਤਨ ਵਿੱਚ ਮਨ ਜੋੜਨਾ ਪੈਂਦਾ। ਮਨ ਤੇ ਆਤਮਾ ਜੇ ਇਹ ਜੁੜ ਜਾਵੇ ਤੇ ਫਿਰ ਉਸ ਦਾ ਆਨੰਦ ਹੀ ਹੋਰ ਹੈ।
ਪੰਜਾਬ ਦੇ ਖਿੱਤੇ ਵਿੱਚ ਸ਼ਾਇਦ ਉਹ ਉਸਤਾਦੀ, ਸ਼ਾਇਦ ਉਹ ਗੁਣ ਸਾਨੂੰ ਵਿਦੇਸ਼ਾਂ ਤੋਂ ਨਹੀਂ ਮਿਲ ਸਕਦਾ। ਵੀ ਕਦੀ ਇੱਥੋਂ ਦੇ ਉਹ ਗੁਣ, ਕਦੀ ਇੱਥੋਂ ਦੀ ਮਹਿਕ ਲੈਣ ਵਾਸਤੇ ਵੀ ਤੜਫੇ। ਠੀਕ ਹੈ, ਨੌਜਵਾਨ ਕੀਰਤਨ ਵਾਲੇ ਪਾਸੇ ਆ ਰਹੇ ਨੇ। ਅਗਰ ਇੱਦਾਂ ਨੌਜਵਾਨ ਚਾਹੁੰਦਾ ਕਿ ਮੈਨੂੰ ਹਾਰਮੋਨੀਅਮ ਤੇ ਚਾਰ ਸ਼ਬਦ ਕੱਢਣੇ ਆ ਗਏ ਤੇ ਮੈਂ ਕੀਰਤਨੀਆ ਬਣ ਗਿਆ। ਪਰੰਤੂ ਜਦੋਂ ਗੁਰੂ ਨਾਨਕ ਦੇ ਘਰ ਦੀ ਗੱਲ ਆਉਂਦੀ ਹੈ, ਗੁਰੂ ਨਾਨਕ ਦੇ ਸਿੱਖਾਂ ਦੀ ਗੱਲ ਆਉਂਦੀ ਹੈ, ਖਾਸ ਕਰਕੇ ਅੱਜ ਦਾ ਕੀਰਤਨੀਆ ਆਪਣੇ ਪੁਰਾਤਨ ਗੁਰਸਿੱਖਾਂ ਦੇ ਨਾਮ ਲੈਣ ਤੋਂ ਸੰਕੋਚ ਕਰ ਰਿਹਾ। Gurbani ਦਾ ਬੜਾ ਸੋਹਣਾ ਫਰਮਾਨ ਹੈ, ਭਲੋ ਭਲੋ ਰੇ ਕੀਰਤਨੀਆਂ। ਇੰਨਾ ਹੀ ਨਹੀਂ, Gurbani ਦੇ ਵਿੱਚ ਕੀਰਤਨ ਦੀ ਬੜੀ ਵੱਡੀ ਭੂਮਿਕਾ ਦਰਸਾਈ ਗਈ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਜੇਕਰ ਕੀਰਤਨ ਦੀ ਇੰਨੀ ਵੱਡੀ ਮਹੱਤਤਾ ਹੈ ਤੇ ਜਦੋਂ ਕੀਰਤਨਕਾਰਾਂ ਦੀ ਗੱਲ ਹੁੰਦੀ ਹੈ, ਅਸੀਂ ਅਵੇਸਲੇ, ਅਸੀਂ ਚੁੱਪ ਹੋ ਜਾਂਦੇ ਹਾਂ। ਪਰੰਤੂ ਜਦੋਂ ਸਿੱਖ ਸਾਹਿਤ ਨੂੰ ਵੇਖਦੇ ਹਾਂ, ਸਿੱਖ ਸਰੋਤਾਂ ਨੂੰ ਵੇਖਦੇ ਹਾਂ, ਗੁਰੂ ਨਾਨਕ ਸਾਹਿਬ ਪੰਥ ਦੇ ਪਹਿਲੇ ਕੀਰਤਨੀਏ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਰਬਾਬ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਲੰਬਾ ਹੀ ਸਮਾਂ ਸੇਵਾ ਕੀਤੀ, ਸੰਗਤਾਂ ਤੱਕ ਪ੍ਰਮਾਤਮਾ ਦੀ ਇਲਾਹੀ ਬਾਣੀ ਦਾ ਸੰਦੇਸ਼ ਪਹੁੰਚਾਇਆ। ਭਾਈ ਮਰਦਾਨਾ ਜੀ ਤੋਂ ਲੈ ਕੇ ਅੱਜ ਤੱਕ ਕੀਰਤਨਕਾਰਾਂ ਦੀ ਗੱਲ ਕੀਤੀ ਜਾਵੇ, ਪਤਾ ਨਹੀਂ ਕਿੰਨੇ ਕੀਰਤਨੀਏ ਹੋਏ ਨੇ ਜਿਨ੍ਹਾਂ ਨੇ ਸਤਿਗੁਰ ਦੀ ਇਲਾਹੀ ਬਾਣੀ ਨੂੰ ਸੰਗਤਾਂ ਤੱਕ ਪਹੁੰਚਾਇਆ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਉਸੇ ਕੀਰਤਨਕਾਰਾਂ ਦੀ ਲੜੀ ਦੇ ਵਿੱਚੋਂ ਜੋ ਸ਼ਖਸੀਅਤਾਂ ਮੈਂ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਿਹਾ, ਪੰਥ ਦੇ ਮਹਾਨ ਕੀਰਤਨੀਏ ਜਿਨ੍ਹਾਂ ਨੂੰ ਸੰਸਾਰ ਨੇ ਨਾਮ ਦਿੱਤਾ Partap Brothers. ਜੀ ਹਾਂ, ਉਸੇ ਘਰ ਦੇ ਵਿੱਚੋਂ ਦੋ ਇਹੋ ਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਬਾ ਉਮਰ ਬਜ਼ੁਰਗਾਂ ਨੇ ਕੀਰਤਨ ਦੇ ਰਾਹੀਂ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਗੁਰੂ ਨਾਨਕ ਨੂੰ ਜੀਆ, ਗੁਰੂ ਨਾਨਕ ਨੂੰ ਪਹਿਚਾਨਿਆ ਤੇ ਗੁਰੂ ਨਾਨਕ ਨੂੰ ਸੁਣਿਆ ਤੇ ਗੁਰੂ ਨਾਨਕ ਨੂੰ ਪਾਇਆ। ਉਸ ਘਰ ਵਿੱਚੋਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਦਵਿੰਦਰ ਪ੍ਰਤਾਪ ਸਿੰਘ ਅਤੇ ਸਰਦਾਰ ਰਵਿੰਦਰ ਪ੍ਰਤਾਪ ਸਿੰਘ, ਤੁਹਾਡਾ ਸਵਾਗਤ ਜੀ। Waheguru ਜੀ ਕਾ
Waheguru ਜੀ ਕਾ
Waheguru ਜੀ
ਖਾਲਸਾ,
ਖਾਲਸਾ,
ਖਾਲਸਾ, Waheguru ਜੀ
Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਫਤਿਹ।
ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਪੁਰਾਤਨ ਕੀਰਤਨੀਆਂ ਬਾਰੇ। ਆਖਰ ਕੀਰਤਨ ਦੀ ਮਰਿਆਦਾ ਕੀ ਹੈ, ਕੀਰਤਨ ਕਹਿੰਦੇ ਕਿਹਨੂੰ ਨੇ? ਇਹਨਾਂ ਨੇ ਲੰਬਾ ਸਮਾਂ ਜ਼ਿੰਦਗੀ ਦਾ ਕੀਰਤਨ ਦੇ ਰਾਹੀਂ ਆਪਣੀ ਪਹਿਚਾਣ ਬਣਾਈ, ਗੁਰੂ ਨਾਨਕ ਦੇ ਮਿਸ਼ਨ ਨੂੰ ਅੱਗੇ ਤੋਰਿਆ। ਦਵਿੰਦਰ ਸਿੰਘ, ਸਭ ਤੋਂ ਪਹਿਲੇ ਤੁਹਾਡੇ ਵੱਲ ਆਵਾਂਗਾ। ਅਕਸਰ ਕਿਹਾ ਜਾਂਦਾ ਹੈ ਬਜ਼ੁਰਗਾਂ ਨੇ ਜੋ ਬੂਟਾ ਲਾਇਆ ਹੁੰਦਾ ਹੈ, ਔਲਾਦ ਚੰਗੀ ਹੋਵੇ ਤਾਂ ਉਸ ਬੂਟੇ ਨੂੰ ਫਲ ਲੱਗਦੇ ਨੇ। ਸ਼ਾਇਦ ਅੱਜ ਉਹਨਾਂ ਬਜ਼ੁਰਗਾਂ ਦਾ ਲਾਇਆ ਬੂਟਾ ਅੱਜ ਤੁਹਾਡੇ ਰਾਹੀਂ ਫਲ ਦੇ ਰਾਹੀਂ ਸੰਗਤ ਦੀ ਸੇਵਾ ਕਰ ਰਿਹਾ ਕੀਰਤਨ ਦੇ।
ਮੈਂ ਆਪਣੇ ਸਭ ਸੁਣਨ ਵਾਲਿਆਂ ਨੂੰ, ਆਪਣੇ ਪਰਿਵਾਰ ਨੂੰ, ਤੁਸੀਂ ਸਾਡਾ ਪਰਿਵਾਰ ਹੋ, ਔਰ ਮੈਂ ਇਹ ਨਹੀਂ ਕਿ ਮੈਂ ਕੋਈ ਬੜੀ ਇੰਟਰਵਿਊ ਤੇ ਆਇਆ, ਮੈਂ ਕੁਛ ਆਇਆ, ਮੈਂ ਆਪਣੇ ਪਰਿਵਾਰ ਨਾਲ ਬੈਠ ਕੇ ਜਿਵੇਂ ਗੱਲ ਕਰੀਦੀ ਹੈ, ਜਿਵੇਂ ਸਾਂਝ ਕਰੀਦੀ ਹੈ, ਅੱਜ ਪਤਾ ਲੱਗਦਾ ਕਿ ਜੋ ਸਾਡੀ ਮਾਂ ਨੇ ਜਾਂ ਪਿਤਾ ਜੀ ਨੇ ਸਾਨੂੰ ਇਹ ਜੋ ਦਾਤ ਬਖਸ਼ੀ, ਕਿੱਡੀ ਅਮੁੱਲੀ ਦਾਤ ਹੈ।
ਜੀ।
ਸਭ ਕੁਝ ਪਾ ਕੇ ਆਮ ਆਦਮੀ ਆਪਣੀ ਜ਼ਿੰਦਗੀ ਵਿੱਚ ਕਿ ਮੈਨੂੰ ਇਹ ਮਿਲ ਜਾਏ, ਇਹ ਮਿਲ ਜਾਏ, ਇਹ ਮਿਲ ਜਾਏ।
ਪਰ Gurbani ਦਾ ਕਥਨ ਹੈ, ਜਿਸ ਨੂੰ ਕੀਰਤਨ ਦਾ ਧਨ ਮਿਲ ਜਾਏ, ਨਾਮ ਦਾ ਧਨ ਮਿਲ ਜਾਏ, ਉਹਦੇ ਨਾਲ ਫਿਰ ਜੋ ਇਹ ਦੁਨਿਆਵੀ ਧਨ ਹੈ ਉਹ ਵੀ ਸਫਲ ਹੋ ਜਾਂਦਾ।
ਕਿਆ ਬਾਤ ਹੈ, ਬਹੁਤ ਖੂਬ।
ਹੁਣ ਆ ਕੇ ਜ਼ਿੰਦਗੀ ਵਿੱਚ ਸਮਝ ਆਈ ਕਿ ਜੋ ਅਸਲ ਧਨ ਸੀ, ਜਿਵੇਂ ਮੈਂ ਸੋਚਣਾ ਕਾਸ਼ ਇਹ ਜਿਹੜਾ ਕੀਰਤਨ ਹੈ ਮੈਂ ਮੇਰੇ ਅੱਗੇ ਵੀ ਜਾਵੇ, ਪਰ ਸਾਡੇ ਬਜ਼ੁਰਗਾਂ ਦੇ ਬੜੇ ਵੱਡੇ ਭਾਗ ਸੀ ਜਿਨ੍ਹਾਂ ਨੇ ਸਾਨੂੰ ਇਹ ਬਖਸ਼ਿਸ਼ ਦਿੱਤੀ, ਤੇ ਉਸ ਬਖਸ਼ਿਸ਼ ਦਾ ਸਦਕਾ ਅੱਜ ਅਸੀਂ, ਨਹੀਂ ਤਾਂ ਮੇਰੇ ਵਰਗੇ ਦੀ ਕਿਆ ਔਕਾਤ ਹੈ, ਮੈਂ ਤੁਹਾਡੇ ਦਰਸ਼ਨ ਕਰ ਰਿਹਾ, ਇਹ ਕੋਈ ਛੋਟੀ ਗੱਲ ਹੈ।
ਤੁਸੀਂ ਲੰਬਾ ਸਮਾਂ ਕੀਰਤਨ ਦੇ ਰਾਹੀਂ ਸੰਗਤ ਵਿੱਚ ਵਿਚਰੇ ਹੋ। ਅੱਜ ਵੀ ਦੇਸ਼ ਵਿਦੇਸ਼ਾਂ ਦੇ ਵਿੱਚ ਜੋ ਅਸਲ ਤੱਤ ਹੈ ਕੀਰਤਨ ਦਾ, ਜਿਹਨੂੰ ਕੀਰਤਨ ਕਿਹਾ ਜਾਂਦਾ ਹੈ, ਜਿਹੜਾ ਕੀਰਤਨ ਸੰਗਤ ਦੇ ਵਿੱਚ ਅਲੋਪ ਹੋ ਚੁੱਕਾ ਹੈ, ਜੇਕਰ ਮੈਂ ਪੰਜਾਬੀ ਸ਼ਬਦਾਂ ਦੇ ਵਿੱਚ ਆਖਾਂ।
ਬਹੁਤ ਅੱਛੀ ਗੱਲ, ਹਾਂਜੀ।
ਵਾਹ ਵਾਹ।
ਤੁਹਾਡੀ ਨਜ਼ਰਾਂ ਦੇ ਵਿੱਚ, ਤੁਹਾਡੇ ਜ਼ਿਹਨ 'ਚ ਕੀਰਤਨ ਹੈ ਕੀ?
ਮੈਂ ਆਪ ਸਭ ਤੋਂ ਖਿਮਾ ਮੰਗਦਾ ਹੋਇਆ, ਕੀਰਤਨ ਦਾ ਜੋ ਢੰਗ ਸੀ, ਹੁਣ ਕਿਤਨੇ ਜਿੰਨੇ ਰਾਗ ਹਨ, ਕੋਈ ਕੀਰਤਨੀਆ ਕੀਰਤਨ ਕਰਕੇ ਚਲਾ ਜਾਏ, ਪਰ ਕਿਸੇ ਵੀ ਰਾਗ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੋਇਆ, ਜੋ ਗੁਰੂ ਗ੍ਰੰਥ ਸਾਹਿਬ ਦਾ ਰਾਗ ਹੈ, ਸ਼ਬਦ ਹੈ। ਇੱਕ ਗਜ਼ਲ ਦੇ ਢੰਗ ਨਾਲ ਜਾਂ ਪਰ ਜੋ ਕੀਰਤਨ ਸ਼ੈਲੀ ਹੈ ਉਹਦੇ ਵਿੱਚੋਂ ਕੀਰਤਨ ਨਜ਼ਰ ਆਉਣਾ ਚਾਹੀਦਾ। ਜੋ ਪੁਰਾਤਨ ਰੀਤਾਂ ਹਨ, ਜੋ ਰਾਗ ਹਨ, ਤਾਲ ਹਨ, ਜਦ ਤੱਕ ਉਹ ਨਹੀਂ ਹੈ ਤੇ ਫਿਰ ਕੀਰਤਨ ਕਿਵੇਂ ਪੂਰਾ ਹੋ ਸਕਦਾ?
ਬਿਲਕੁਲ।
ਤੋ ਬਸ ਮੇਰੀ ਇਹੀ ਬੇਨਤੀ ਹੈ ਕਿ ਉਹਦੇ ਲਈ ਤੁਹਾਨੂੰ ਕਿਸੇ ਪਰਿਵਾਰ ਵਿੱਚ ਜਨਮ ਲੈਣਾ, ਗੁਰਸਿੱਖ ਪਰਿਵਾਰ ਹੋਵੇ, ਫਿਰ ਮਾਂ ਤੁਹਾਨੂੰ ਲੋਰੀਆਂ ਵਿੱਚ ਕੀਰਤਨ ਸੁਣਾਵੇ, ਪਿਓ ਗੁਰੂ ਅੱਗੇ ਅਰਦਾਸ ਕਰੇ ਕਿ ਇਸ ਬੱਚੇ ਨੂੰ ਕੀਰਤਨ ਮਿਲ ਜਾਏ, ਫਿਰ ਤੁਸੀਂ ਆਪਣੇ ਕਿਸੇ ਬਜ਼ੁਰਗ ਨਾਲ ਜਾਂ ਕਿਸੇ ਨਾਲ ਸੰਗਤ ਕਰੋ, ਉਹਦਾ ਵਾਜਾ ਚੁੱਕ ਕੇ, ਜੋ ਅਸੀਂ ਕੀਤਾ ਬਚਪਨ ਤੋਂ ਲੈ ਕੇ ਮੈਨੂੰ ਜਦ ਤੱਕ ਹੋਸ਼ ਆਈ, ਸਾਰੀ ਉਮਰ ਪਿਤਾ ਜੀ ਨਾਲ ਰਿਹਾ ਜਾਂ ਅਸੀਂ ਰਹੇ, ਤੋ ਉਹਨਾਂ ਕੋਲੋਂ ਜੋ ਸਿੱਖਿਆ, ਉਸ ਤੋਂ ਬਾਅਦ ਜਿਵੇਂ ਉਹ ਕੀਰਤਨ ਕਰਦੇ ਸਨ, ਸ਼ੁਰੂ ਕਿਵੇਂ ਕਰਦੇ ਸਨ, ਖਤਮ ਕਿਵੇਂ ਕਰਦੇ ਸਨ, ਕਿਵੇਂ ਰੀਤ, ਕਿਵੇਂ ਸਾਜ਼, ਕਿਵੇਂ ਸ਼ਾਨ ਵਜਾਣਾ, ਇਹ ਸਭ ਗੱਲਾਂ ਉਹਨੂੰ ਨਹੀਂ ਕਹਿੰਦੇ ਕਿ, ਪਰ ਜੇ ਇਹ ਸਭ ਸਮਝ ਹੋਵੇ, ਜੇ ਤੁਸੀਂ ਕਿਸੇ ਦਾ ਸਾਥ ਕੀਤਾ, ਸਾਥ ਰਹੇ ਹੋਵੋ ਜਾਂ ਸੰਗਤ ਕੀਤੀ ਹੋਵੇ, ਤਾਂ ਇਹ ਸਮਝ ਆਉਂਦਾ।
ਅਕਸਰ ਕਿਹਾ ਜਾਂਦਾ ਹੈ ਅੱਛੇ ਕੀਰਤਨਕਾਰ ਦੀ ਪਹਿਚਾਣ ਉਹਦੀ ਮਿਹਨਤ ਹੁੰਦੀ ਹੈ, ਉਹਦੇ ਉਸਤਾਦਾਂ ਦੇ ਅਸਲ ਢੰਗ ਹੁੰਦੇ ਨੇ ਜੋ ਸਿਖਾਏ ਜਾਂਦੇ ਨੇ ਗੁਣ। ਸੰਗਤ 'ਚ ਪਤਾ ਲੱਗ ਜਾਂਦਾ ਵੀ ਬੰਦਾ ਵਾਕਈ ਜਿਹੜਾ ਕੀਰਤਨੀ ਹੈ ਇਹ ਉਸਤਾਦਾਂ ਦਾ ਘੜਿਆ ਹੋਇਆ ਹੈ। ਤੁਹਾਨੂੰ ਤਾਂ ਘਰ ਵਿੱਚੋਂ ਉਸਤਾਦੀ ਮਿਲ ਗਈ, ਤੁਹਾਨੂੰ ਤਾਂ ਘਰ ਵਿੱਚੋਂ ਕੀਰਤਨ ਦੀ ਦਾਤ ਮਿਲ ਗਈ। ਕਦੀ ਜ਼ਿਹਨ 'ਚ ਨਹੀਂ ਆਇਆ ਕਿ ਮੈਂ ਬਾਹਰੋਂ ਵੀ ਕਿਸੇ ਉਸਤਾਦ ਨੂੰ ਧਾਰਨ ਕਰਾਂ, ਜਿਹੜਾ ਗੁਣ ਮੈਨੂੰ ਮੇਰੇ ਬਜ਼ੁਰਗਾਂ ਨੇ ਦਿੱਤਾ, ਸ਼ਾਇਦ ਕਿਤੇ ਬਾਹਰੋਂ ਮੈਨੂੰ ਜਲਦੀ ਜਾਂ ਹੋਰ ਨਿਵੇਕਲਾ ਮਿਲ ਜਾਂਦਾ?
ਓਨੈਸਟਲੀ ਬੜੀ ਅੱਛੀ ਗੱਲ ਕੀਤੀ ਹੈ ਤੁਸੀਂ, ਇਮਾਨਦਾਰੀ ਨਾਲ।
ਜਿਹੜੇ ਪੁਰਾਤਨ ਕੀਰਤਨੀਏ ਸਨ, ਉਹਨਾਂ ਨੂੰ ਇੰਨਾ ਗਿਆਨ ਹੁੰਦਾ ਸੀ ਸੰਗੀਤ ਦਾ। ਇੱਕ ਵਾਰੀ ਤੁਸੀਂ ਅੱਛੇ ਕੀਰਤਨੀਆਂ ਦੀ ਸੰਗਤ ਕੀਤੀ ਹੋਵੇ, ਸਪੋਜ਼ ਕਰੋ ਆਸਾ ਜੀ ਦੀ ਵਾਰ ਦਾ ਕੀਰਤਨ ਅਸੀਂ ਕਰਨਾ ਪਿਤਾ ਜੀ ਨਾਲ, ਉਹਦੇ ਵਿੱਚ ਇੱਕ ਤਾਲਾ ਵੀ ਹੈ, ਉਹਦੇ ਵਿੱਚ ਤਿੰਨ ਤਾਲ ਵੀ ਗਾਣਾ ਉਹਨਾਂ ਨੇ, ਰੂਪਕ ਵੀ ਗਾਣਾ ਉਹਨਾਂ ਨੇ, ਹਰ ਰਾਗ ਗਾਣਾ ਸਵੇਰ ਦਾ। ਇਹ ਕੋਈ ਘੱਟ ਹੈ ਜਿਹੜਾ ਅੱਜ ਦੇ ਕੀਰਤਨ ਵਿੱਚ ਨਹੀਂ ਦਿਖਦਾ?
ਕਾਰਨ
ਕਾਰਨ ਇਹ ਹੈ ਸਿਖਲਾਈ, ਸਿੱਖਣਾ, ਸਿੱਖਿਆ ਹੋਣਾ ਔਰ ਉਸ ਤੋਂ ਬਾਅਦ ਮਿਹਨਤ ਹੋਣੀ, ਆਪ ਵੀ ਮਿਹਨਤ ਕਰਨੀ, Gurbani ਕੰਠ ਕਰਨੀ, Gurbani ਦੇ ਮਤਲਬ ਨੂੰ, ਜੇ Gurbani ਗਾਣੀ ਹੈ ਉਸ ਨੂੰ ਮਨ ਨਾਲ ਕਿਵੇਂ ਗਾਣਾ, ਉਹਨੂੰ ਸਮਝ ਕੇ ਕਿਵੇਂ ਗਾਣਾ ਕਿ ਉਹਦਾ ਜੋ ਭਾਵ ਹੈ ਉਹ ਸੰਗਤ ਤੱਕ ਪਹੁੰਚੇ।
ਬਹੁਤ ਖੂਬ। ਰਵਿੰਦਰ ਸਿੰਘ, ਤੁਸੀਂ ਲੰਬੇ ਸਮੇਂ ਤੋਂ ਭਾਈ ਸਾਹਿਬ ਦੇ ਨਾਲ ਹੋ, ਬਕਾਇਦਾ ਜੋੜੀ ਦੇ ਉੱਪਰ, ਤਬਲੇ ਦੇ ਉੱਪਰ ਸੰਗਤ ਕਰ ਰਹੇ ਹੋ। ਕਦੀ ਜ਼ਿਹਨ 'ਚ ਨਹੀਂ ਆਇਆ ਜੋ ਮਰਿਆਦਾ, ਜੋ ਮੁਹੱਬਤ ਪੰਜਾਬ ਦੇ ਖਿੱਤੇ ਵਿੱਚ ਹੈ, ਸ਼ਾਇਦ ਉਹ ਉਸਤਾਦੀ, ਸ਼ਾਇਦ ਉਹ ਗੁਣ ਸਾਨੂੰ ਵਿਦੇਸ਼ਾਂ ਤੋਂ ਨਹੀਂ ਮਿਲ ਸਕਦਾ, ਵੀ ਕਦੀ ਇੱਥੋਂ ਦੇ ਉਹ ਗੁਣ, ਕਦੀ ਇੱਥੋਂ ਦੀ ਮਹਿਕ ਲੈਣ ਵਾਸਤੇ ਵੀ ਤੜਫ ਹੋਈ?
ਇਹਦੇ ਬਾਰੇ ਮੇਰਾ ਜੋ ਇੰਡੀਵਿਜੂਅਲ ਐਕਸਪੀਰੀਅੰਸ ਹੈ, ਆਈ ਵਾਸ ਵੈਰੀ ਲੱਕੀ। ਮੈਂ ਬਹੁਤ ਖੁਸ਼ ਕਿਸਮਤ ਹਾਂ ਕਿ ਮੈਨੂੰ ਜਿਹੜੀ ਗੁੜ੍ਹਤੀ ਮਿਲੀ ਸਿਖਲਾਈ ਦੀ, ਸੁਰਤਾਲ ਦੀ, ਉਹ ਇੰਨਾ ਜ਼ਿਆਦਾ ਸਾਗਰ ਸੀਗਾ, ਸਮੁੰਦਰ ਸੀਗਾ, ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਕਿਤੋਂ ਸਿੱਖਣ ਦੀ।
ਕਿਆ ਬਾਤ।
ਆਪਣੇ ਆਪ 'ਚ ਹੀ ਉਹ ਇੰਨੀ ਗਹਿਰਾਈ ਸੀਗੀ। ਜੇ ਮੰਨ ਲਓ ਜੇ ਕੋਈ ਕੰਪੋਜੀਸ਼ਨ ਹੈ ਜਾਂ ਕੋਈ ਬੰਦਿਸ਼ ਹੈ ਜਾਂ ਉਹਦੀ ਕੋਈ ਵੀ ਲੈਅ ਹੈ, ਉਹਦਾ ਕੋਈ ਤਾਲ ਹੈ, ਉਸੇ ਟਾਈਮ ਹੀ ਮਹਾਰਾਜ ਦੀ ਕਿਰਪਾ ਨਾਲ ਉਹਨੂੰ ਪੂਰਾ ਕਰਕੇ, ਸੰਪੂਰਨ ਕਰਕੇ ਸਾਹਮਣੇ ਰੱਖ ਦੇਣਾ, ਇਹ ਮਹਾਰਾਜ ਦੀ ਆਪਣੀ ਵਡਿਆਈ ਹੈ ਜਾਂ ਘਰ ਦੀ ਵਡਿਆਈ।
ਜਦੋਂ ਅਸੀਂ ਸਰੋਤ ਪੜ੍ਹਦੇ ਹਾਂ, ਕੀਰਤਨ ਨਾਲ ਸੰਬੰਧਿਤ ਜਾਂ ਇਤਿਹਾਸ ਸੰਬੰਧਿਤ ਪੜ੍ਹਦੇ ਹਾਂ, ਕਿਹਾ ਜਾਂਦਾ ਜਦੋਂ ਪੁਰਾਤਨ ਕੀਰਤਨੀਏ ਕੋਲ ਬਹਿ ਜਾਈਦਾ ਸੀਗਾ, ਅੱਜ ਵੀ ਜਦੋਂ ਬੈਠਦੇ ਆ, ਉਹ ਕਹਿੰਦੇ ਪਹਿਲੇ ਸਾਜ਼ ਲੈ ਕੇ ਆਓ ਤਾਂ ਤੁਹਾਨੂੰ ਸੁਣਾਵਾਂਗੇ। ਕੀ ਪੁਰਾਤਨ ਸਮੇਂ ਵੀ ਪਹਿਲੇ ਸਾਜ਼ ਆਉਂਦੇ ਸੀ ਤਾਂ ਉਹਨਾਂ ਵੱਲੋਂ ਗਾਇਕੀ ਸ਼ੁਰੂ ਹੁੰਦੀ ਸੀ ਤਾਂ ਉਹਨਾਂ?
ਦੇਖੋ ਜੀ, ਮੈਂ ਇੱਕ ਤੁਹਾਨੂੰ ਅੱਜ ਬੜੀ ਵਧੀਆ ਗੱਲ ਕਹਿਣੀ ਹੈ। ਜਦੋਂ ਮੈਂ ਛੋਟਾ ਸੀ, ਕੀਰਤਨ ਤੇ ਵੇਖੋ ਬਾਣੀ, ਮੇਰੇ ਪਿਤਾ ਜੀ ਨੇ ਮੈਨੂੰ ਇੱਕ ਗੱਲ ਕੀਤੀ, ਮੈਂ ਅੱਜ ਤੱਕ ਵੀ ਉਹਨਾਂ ਦਾ ਬੜਾ ਆਭਾਰੀ ਹਾਂ ਕਿ ਮੈਨੂੰ ਇੱਕ ਗੁਰਮੁਖ ਗਾਡੀ ਰਾਹ ਚਲਾਉਂਦਾ, ਉਹ ਇੱਕ ਰਾਹ ਪਾ ਦਿੰਦਾ, ਉਹ ਫਿਰ ਗਾਡੀ ਉਹਦੇ ਤੇ ਚੱਲ ਪੈਂਦੀ ਹੈ।
ਜੀ,
ਮੈਨੂੰ ਕਹਿਣ ਲੱਗੇ, ਪੁੱਤਰ ਜ਼ਿੰਦਗੀ ਦੇ ਵਿੱਚ ਸੁਬਹ ਉੱਠ ਕੇ ਤੂੰ ਆਸਾ ਜੀ ਦੀ ਵਾਰ ਦਾ ਪਾਠ ਜ਼ਰੂਰ ਕਰਿਆ ਕਰ, ਕਿ ਉੱਥੋਂ ਹੀ ਗੱਲ ਆ ਜਾਈ ਬਾਣੀ ਯਾਦ ਕਰਨੀ। ਫਿਰ ਮੈਨੂੰ ਉਹਨਾਂ ਨੇ, ਜਦੋਂ ਮੈਂ ਆਪਣੇ ਪਿਤਾ ਜੀ ਨਾਲ 1974 ਦੇ ਵਿੱਚ, ਮੈਨੂੰ ਕਹਿਣ ਲੱਗੇ, ਬੇਟਾ ਤੇਰੇ ਸਾਰੇ ਕੰਮ ਗੁਰੂ ਨਾਨਕ ਕਰੇਗਾ। ਮੈਂ ਕਿਹਾ, ਪਿਤਾ ਜੀ ਮੇਰੀ ਪੜ੍ਹਾਈ ਨਹੀਂ, ਤੂੰ ਮੇਰੇ ਨਾਲ ਚੱਲ, ਤੇਰੇ ਸਾਰੇ ਕੰਮ ਗੁਰੂ ਨਾਨਕ ਕਰੇਗਾ।
ਕਿਆ ਬਾਤ ਹੈ,
ਮੈਨੂੰ ਉਹਨਾਂ ਦੀਆਂ ਗੱਲਾਂ 'ਚ ਅੱਜ ਉਹ ਸਵਾਦ, ਉਹ ਆਨੰਦ ਮਿਲਦਾ। ਮੈਂ ਕਹਿੰਦਾ ਮੇਰੇ ਪਿਤਾ ਮਾਤਾ, ਮੇਰੀ ਮਾਂ ਕਹਿੰਦੀ ਸੀ, ਪੁੱਤਰ ਤੈਨੂੰ ਕੀ ਚਾਹੀਦਾ, ਮੈਂ ਤੈਨੂੰ ਦਿੰਦੀ ਹਾਂ, ਪਰ ਕੀਰਤਨ ਨਹੀਂ ਛੱਡਣਾ, ਕਿਉਂਕਿ ਤੇਰੇ ਪਿਤਾ ਜੀ ਕੀਰਤਨੀਏ, ਤੇਰੇ ਤਾਏ, ਤੇਰੇ ਮਾਮੇ, ਤੇਰੇ ਨਾਨੇ। ਪੁੱਤਰ ਤੂੰ ਕੀ ਮੈਨੂੰ, ਜੇ ਤੂੰ ਕੁਛ ਮੈਨੂੰ ਖੁਸ਼ ਕਰਨਾ ਚਾਹੀਦਾ ਤੂੰ ਆਪਣੇ ਮਾਂ ਬਾਪ ਦੀ ਉਹ ਖੁਸ਼ੀ। ਫਿਰ ਮੇਰੇ ਪਿਤਾ ਜੀ ਨੇ ਮੇਰੇ ਤੇ ਕਿਰਪਾ ਕੀਤੀ, ਮੈਨੂੰ ਕਹਿਣ ਲੱਗੇ, ਬੇਟਾ ਮੈਂ ਵਾਇਲਨ ਬੜੀ ਦਾ ਮੈਂ ਵਾਇਲਨ ਬੜਾ ਮੈਂ ਸ਼ੌਕੀਨ ਸੀ, ਮੈਨੂੰ ਕੀਨੀਆ ਵਿੱਚ ਵਾਇਲਨ ਲੈ ਕੇ ਦਿੱਤੀ, ਬੇਟੇ ਤੂੰ ਇਹ ਵਜਾਣੀ। ਅੱਛਾ, ਉਸ ਤੋਂ ਬਾਅਦ ਮੈਂ ਜਦੋਂ ਥੋੜ੍ਹਾ ਵੱਡਾ ਹੋਇਆ, ਮੈਂ ਸਰੰਗੀ ਵਜਾਣੀ ਸ਼ੁਰੂ ਕੀਤੀ। ਮੈਨੂੰ ਕਿਸੇ ਨੇ ਕਿਹਾ ਸੀ ਉਹ ਸਰੰਗੀ ਵਜਾਣੀ ਹੈ? ਨਹੀਂ, ਉਹ ਇੱਕ ਮਨ ਦੀ ਖੁਸ਼ੀ ਹੈ ਆਪਣੇ ਕਿ ਰੱਬ ਨਾਲ ਜੁੜਨਾ। ਜਦੋਂ ਸਾਜ਼ ਨੂੰ ਲੈ ਕੇ ਤੁਸੀਂ ਵਜਾਉਂਦੇ ਹੋ, ਤੁਹਾਡੇ ਸਰੀਰ ਦੇ ਵਿੱਚ ਵੜ ਜਾਂਦਾ।
ਕਿਆ ਬਾਤ।
ਫਿਰ ਉਹ ਜਿੰਨਾ ਵੀ ਤੁਹਾਡੀ ਜਿੰਨੀਆਂ ਵੀ ਊਣਤਾਈਆਂ ਹੁੰਦੀਆਂ ਨੇ, ਉਹਨਾਂ ਨੂੰ ਖਤਮ ਕਰ ਦਿੰਦਾ ਤੇ ਵਿੱਚੋਂ ਰਸ ਪੈਦਾ ਕਰਦਾ।
ਗੁਰਮਤਿ ਸੰਗੀਤ ਦੀ ਗੱਲ ਕਰੀਏ, ਇੱਕ ਅੱਛਾ ਕੀਰਤਨੀਆ ਬਣਨ ਵਾਸਤੇ ਕਿਹਨਾਂ ਚੀਜ਼ਾਂ ਦੀ ਲੋੜ ਹੈ?
ਅੱਛਾ ਕੀਰਤਨੀਆ ਬਣਨ ਲਈ ਜੀ ਸਭ ਤੋਂ ਪਹਿਲਾਂ ਮੈਂ ਜੋ ਸਮਝਣਾ ਵਾਂ, ਪਹਿਲਾਂ ਤਾਂ ਤੁਹਾਡਾ ਅੱਛੇ ਸਿੱਖ ਪਰਿਵਾਰ ਵਿੱਚ ਜਨਮ ਹੋਵੇ। ਕਿਸੇ ਵੀ ਪਰਿਵਾਰ 'ਚ ਜਨਮ ਹੋ ਕੇ, ਜਿਵੇਂ ਮੈਂ ਸੋਚਣਾ ਹਾਂ ਕਿ ਜੇ ਬਚਪਨ ਤੋਂ ਹੀ ਤੁਹਾਨੂੰ ਪਾਠ ਪੰਜਾਬੀ ਸਕੂਲ ਜਾਣਾ, ਉੱਥੋਂ ਹੀ ਤੁਹਾਨੂੰ ਸਭ ਕੁਝ, ਜਿਵੇਂ ਮੈਂ ਖਾਲਸਾ ਸਕੂਲ 'ਚ ਗਿਆ ਤੇ ਮੈਨੂੰ ਸਭ ਕੁਝ ਯਾਦ ਹੋ ਗਿਆ। ਫਿਰ ਤੁਹਾਡੇ ਕੋਲ ਸੰਗੀਤ ਦਾ ਇੱਕ ਘਰ ਦਾ ਮਾਹੌਲ ਹੋਵੇ ਔਰ ਕਲਾਸ ਵਿੱਚ ਵੀ ਸੰਗੀਤ ਹੋਵੇ, ਜੇ ਤੁਹਾਡਾ ਉੱਧਰ ਤੁਹਾਡਾ ਧਿਆਨ ਹੈ ਤੋ ਇਸ ਤਰ੍ਹਾਂ ਕਰਦੇ ਕਰਦੇ ਜੇ ਸ਼ੁਰੂਆਤ ਹੋਵੇ, ਫਿਰ ਤੁਹਾਨੂੰ ਕਿਸੇ ਅੱਛੇ ਕੀਰਤਨੀਏ ਦੇ ਨਾਲ ਰਹਿਣਾ, ਉਹਦੇ ਕੋਲੋਂ ਗੁਣ ਸਿੱਖਣਾ ਕਿ ਕੀਰਤਨ ਕਰਨਾ ਕਿਵੇਂ ਮੈਂ।
ਜੀ।
ਇੱਕ ਸੰਗੀਤ ਹੋਰ ਚੀਜ਼ ਹੈ, ਕੀਰਤਨ ਹੋਰ ਚੀਜ਼ ਹੈ। ਕੀਰਤਨ ਦੇ ਵਿੱਚ ਸੰਗੀਤ ਤੇ ਤੁਸੀਂ ਕਿਵੇਂ ਵੀ ਕਰ ਸਕਦੇ ਹੋ, ਕੀਰਤਨ ਵਿੱਚ ਮਨ ਜੋੜਨਾ ਪੈਂਦਾ, ਮਨ ਤੇ ਆਤਮਾ ਜੇ ਇਹ ਜੁੜ ਜਾਵੇ ਤੇ ਫਿਰ ਉਸ ਦਾ ਆਨੰਦ ਹੀ ਹੋਰ ਹੈ।
ਤੁਸੀਂ ਕਿਹਾ ਕੀਰਤਨ ਹੋਰ ਚੀਜ਼ ਹੈ, ਸੰਗੀਤ ਹੋਰ ਚੀਜ਼ ਹੈ। ਜਦੋਂ ਗੁਰਮਤਿ ਸੰਗੀਤ ਤੇ ਸੰਗੀਤ ਦੀ ਗੱਲ ਕਰਦੇ ਹਾਂ, ਇੱਥੇ ਗੁਰੂ ਦੀ ਬਾਣੀ ਸ਼ਾਮਲ ਹੈ ਗੁਰਮਤਿ ਸੰਗੀਤ ਦੇ ਵਿੱਚ। ਉਸ ਸੰਗੀਤ 'ਚ ਗੁਰੂ ਦੀ ਬਾਣੀ ਸ਼ਾਮਲ ਨਹੀਂ, ਦੁਨਿਆਵੀ ਸੁਰ ਨੇ, ਦੁਨਿਆਵੀ ਸਾਜ਼ ਨੇ। ਗੁਰਮਤਿ ਸੰਗੀਤ ਨੂੰ ਪ੍ਰਭਾਵ ਕਿਵੇਂ ਕਰੋਗੇ?
ਸੰਗੀਤ ਜਿੱਥੇ ਤੁਸੀਂ ਕੱਲ੍ਹ ਸੁਣੋ ਰੇ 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 ਪਾਪਾ ਪਾਪਾ ਗਾ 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 ਹੀ ਕਰੀ ਜਾਈਦੀ ਹੈ ਨਾ, ਉੱਥੇ ਤੁਸੀਂ ਕੋਈ ਵੀ ਚੀਜ਼ ਛੇੜੀ ਤੇ ਉਹਦੇ ਵਿੱਚ ਰਾਗ ਦਾ ਵਿਸਤਾਰ ਕਰਨਾ, ਦੋ ਲਾਈਨਾਂ ਹੁੰਦੀਆਂ ਨੇ ਉਹਨਾਂ ਨੂੰ ਹੀ ਗਾਣਾ ਅੱਧਾ ਘੰਟਾ, ਪਰ ਬੜਾ ਫਰਕ ਹੈ। ਜੇ ਤੁਸੀਂ ਰਾਗ ਸ਼ੁਰੂ ਕੀਤਾ ਫਿਰ ਸ਼ਬਦ ਪੂਰਾ ਕਰਨਾ, ਸ਼ਬਦ ਦਾ ਅਰਥ ਕੀ ਹੈ, ਉਹ ਜਿਹੜਾ ਸ਼ਬਦ ਦਾ ਸ਼ੁਰੂ ਹੋਏ ਰਹਾਉ ਤੋਂ ਪਹਿਲਾਂ ਜਾਂ ਜਿੱਥੋਂ ਸ਼ਬਦ ਸ਼ੁਰੂ ਕੀਤਾ ਉਹਨੂੰ ਸੁਰਾਂ ਨਾਲ ਸੰਗਤ ਦੇ ਹਿਰਦੇ ਵਿੱਚ ਪਾਉਣਾ, ਉਹਨੂੰ ਪੇਸ਼ ਕਰਨਾ। ਜਦ ਤੱਕ ਇਹ ਚੀਜ਼ ਪੇਸ਼ਕਾਰੀ ਨਾ ਆਵੇ, ਬਾਣੀ ਪੜ੍ਹਨੀ ਜੋ ਹੈ ਬਾਣੀ ਉਹਦਾ ਉਚਾਰਨ ਐਸਾ ਹੋਵੇ ਕਿ ਆਪਣੇ ਆਪ ਹੀ ਬਾਣੀ ਦੇ ਅਰਥ ਸਰੋਤੇ ਦੇ ਹਿਰਦੇ ਵਿੱਚ ਪੈ ਜਾਣ।
ਕਿਆ ਬਾਤ। ਸੰਗਤ ਵਿੱਚ ਕੀਰਤਨ ਕੀਤਾ ਜਾ ਰਿਹਾ ਰਾਗੀ ਸਿੰਘ ਦੇ ਵੱਲੋਂ, ਰਾਗਾਂ 'ਚ ਕੀਰਤਨ ਕੀਤਾ ਜਾ ਰਿਹਾ, ਸ਼ਬਦ ਦੀ ਪ੍ਰਧਾਨਤਾ ਪਹਿਲੇ ਚਾਹੀਦੀ ਹੈ, ਰਾਗ ਦੀ ਪ੍ਰਧਾਨਤਾ ਚਾਹੀਦੀ ਹੈ?
ਜੀ ਨਹੀਂ ਜੀ ਨਹੀਂ, ਸਭ ਤੋਂ ਪਹਿਲਾਂ ਸ਼ਬਦ, ਸ਼ਬਦ ਤੇ ਜਿਹੜੀ ਸ਼ਬਦ ਦੀ ਜਿਹੜੀ ਪ੍ਰਧਾਨਤਾ, ਜਿਹੜਾ ਰਾਗ 'ਚ ਖੋ ਗਿਆ ਉਹ ਤੇ ਫਿਰ ਸਵਾਦ ਨਾ ਨਾ ਰਿਹਾ। ਸਵਾਦ ਤਾਂ ਹੈ ਰਾਗ, ਇੱਕ ਰਾਗ ਦੇ ਨਾਲ ਤੁਸੀਂ ਉੱਡਣਾ ਹੈ, ਪਰ ਜੋ ਮੇਨ ਉਸ ਦਾ ਵਿਚਾਰ ਹੈ, ਜੋ ਤੁਸੀਂ ਕਹਿਣਾ ਚਾਹੁੰਦੇ ਹੋ, ਉਹ Gurbani ਹੈ।
Gurbani ਬਹੁਤ ਖੂਬ।
ਤੇ Gurbani ਨੂੰ ਜਦ ਤੱਕ ਤੁਸੀਂ ਪੂਰੇ ਦਿਲ ਨਾਲ, ਪੂਰੀ ਆਤਮਾ ਨਾਲ, ਸੱਚੀ ਸੁੱਚੀ ਆਤਮਾ ਨਾਲ। ਤੇ ਜੇ ਆਤਮਾ ਸੱਚੀ ਹੋਵੇਗੀ ਤਾਂ ਹੀ ਤੁਸੀਂ ਸੱਚ ਦਾ ਜੋ ਉਚਾਰਨ ਕਰੋਗੇ ਤੇ ਲੋਕਾਂ ਦੇ ਤੱਕ ਪਹੁੰਚਾਓਗੇ।
ਰਵਿੰਦਰ ਸਿੰਘ, ਤੁਸੀਂ ਲੰਬਾ ਸਮਾਂ ਨਾਲ ਰਹੇ ਹੋ, ਹਰ ਸਟੇਜ ਤੇ ਤੁਸੀਂ ਕੀਰਤਨ ਦੀਆਂ ਛਬਰਾਂ ਲਾਈਆਂ ਨੇ, ਤਬਲੇ ਦੇ ਰਾਹੀਂ, ਪਖਾਵਜ ਦੇ ਰਾਹੀਂ, ਜੋੜੀ ਦੇ ਰਾਹੀਂ। ਕਦੀ ਕੋਈ ਇਹੋ ਜਿਹੀ ਘਟਨਾ ਵਾਪਰੀ, ਆਖਿਆ ਹੋਵੇ ਦਵਿੰਦਰ ਸਿੰਘ ਇੱਥੇ ਆਪਾਂ ਥੋੜੀ ਜਿਹੀ ਮਿਸਟੇਕ ਕਰ ਗਏ, ਇੱਥੇ ਆਪਾਂ ਥੋੜਾ ਜਿਹਾ ਇਸ ਤਰ੍ਹਾਂ ਕਰਨਾ ਸੀ?
ਇਸ ਤਰ੍ਹਾਂ ਅੱਧਾ ਪੌਣ ਸਵਾਈ, 1.25, 2.5, ਤੈਨੂੰ ਗੱਲ ਨਾ ਸਮਝ ਆਈ। ਇਹ ਸੁਰ ਤਾਲ ਦੇ ਵਿੱਚ ਜਿਹੜੀ ਜਦੋਂ ਲੈ ਦੀ ਗੱਲ ਹੁੰਦੀ ਹੈ,
ਜੀ,
ਇਹ ਇੰਨਾ ਵਿਖੜਾ ਜਿਹੜਾ ਗਵੱਈਆ ਹੁੰਦਾ ਉਹ ਤਬਲੇ ਵਾਲੇ ਵਰਗਾ ਹੀ ਤਬਲਾ ਜਾਣਦਾ ਹੁੰਦਾ।
ਮੈਂ ਤੁਹਾਨੂੰ ਸਵਾਲ ਤਾਂ ਕੀਤਾ ਕਿਉਂਕਿ ਆਪਸੀ ਟਿਊਨਿੰਗ ਬਹੁਤ ਜ਼ਰੂਰੀ ਹੈ।
ਤੇ ਮੈਂ ਜੀ, ਤੇ ਕਈ ਵਾਰੀ ਕੀ ਹੁੰਦਾ, ਕੋਈ ਚੀਜ਼ ਵਜਾ ਰਿਹਾ, ਗਾ ਰਿਹਾ, ਹਵਾ ਦੇ ਵਿੱਚ ਹੀ ਗਲਤੀ ਹੁੰਦੀ ਹੈ, ਅੱਧੀ ਪੌਣ, ਸਵਾ ਸਵਾਈ, ਡੇਢ, ਇਸ ਤਰ੍ਹਾਂ ਮਾਤਰ ਉਹਨਾਂ ਪਰਾਂ ਹੁੰਦੀ ਹੈ ਤੇ ਨਾਲ ਹੀ ਫਿਰ ਠੀਕ ਕਰਕੇ ਹਵਾ ਦੇ ਵਿੱਚ ਹੀ ਤੇ ਗੁਰ ਦੇ ਉੱਤੇ ਮਾਰਨੀ ਚੀਜ਼।
ਕਿਆ ਬਾਤ।
ਇਹ ਮਹਾਰਾਜ ਆਪ ਕਿਰਪਾ ਕਰ ਦੇਣ ਤੇ ਤਾਂ ਹੁੰਦਾ, ਨਹੀਂ ਤਾਂ ਗਲਤੀਆਂ ਹੋਣ ਦੇ ਚਾਂਸ ਤੇ ਬੜੇ ਰਹਿੰਦੇ ਨੇ।
ਮੇਰੀ ਇੱਕ ਬੇਨਤੀ ਇਹਦੇ ਵਿੱਚ ਇਹ ਵੇ ਕਿ ਜਿਹੜਾ ਸਾਡੇ ਬਜ਼ੁਰਗ ਕਿਹਾ ਕਰਦੇ ਸਨ ਕਿ ਜਿਹੜਾ ਤਬਲਾ ਹੈ ਉਹਦੇ ਨਾਲ ਜਿਹੜਾ ਗਵੱਈਆ ਹੈ ਉਹਦਾ ਮਨ ਖੁਸ਼ ਹੁੰਦਾ, ਕਿਉਂਕਿ ਉਹ ਮਨ ਖੇੜੇ ਵਿੱਚ ਆਉਂਦਾ। ਕੀਰਤਨ ਦਾ ਨਾਮ ਹੀ ਖੇੜਾ ਹੈ। ਤੇ ਜਦੋਂ ਬਾਣੀ ਤੇ ਰਾਗ ਤੇ ਤਾਲ ਜਦੋਂ ਰਲ ਜਾਣ ਫਿਰ ਇੱਕ ਖੇੜਾ ਬਣਦਾ।
ਤਾਲ
ਮੈਂ ਚਾਹਾਂਗਾ ਥੋੜੇ ਕਦੇ ਸ਼ਬਦ ਦੀਆਂ ਪੰਕਤੀਆਂ ਹੋ ਜਾਣ।
ਬੜੀ ਅੱਛੀ ਗੱਲ ਕੀਤੀ ਹੈ। ਜਿਵੇਂ ਆਪ ਸ਼ਬਦ ਇੱਕ ਸਾਡਾ ਸੁਣਦੇ ਹੋ, ਉਸ ਸ਼ਬਦ ਨੂੰ ਮੈਂ ਆਪਣੇ ਪਿਤਾ ਜੀ ਕੋਲੋਂ ਸੁਣਨਾ, ਜਾਂ ਮੈਂ ਉਹ ਅੱਜ ਕੱਲ੍ਹ ਹੁਣ ਮੈਂ ਸ਼ਬਦਾਂ ਦਾ ਤੇ ਆਪ ਜੀ ਨੂੰ ਪਤਾ ਹੈ ਇਹ ਤੇ ਬੜਾ ਹੀ ਵੱਡਾ ਸਾਗਰ ਹੈ।
ਸਾਗਰ, ਬਿਲਕੁਲ।
ਤੇ ਜੇ ਕੋਈ ਜਿਵੇਂ ਅਸੀਂ ਸਾਡਾ ਜਿਵੇਂ ਮੇਨ ਅਸੀਂ ਉਹਨਾਂ ਨੂੰ ਰਾਗ ਤੇ ਤਾਲ ਨੂੰ ਅਸੀਂ ਹਮੇਸ਼ਾ ਜਗ੍ਹਾ ਦਿੱਤੀ ਕਿ ਜਦੋਂ ਵੀ ਕੋਈ ਸ਼ਬਦ ਪੜ੍ਹਨਾ ਹੈ ਉਸ ਦਾ ਉਹੀ ਰਾਗ ਹੋਵੇ, ਉਹੀ ਇੱਕ ਭਵ ਜਲ ਬਿਨ ਸ਼ਬਦ ਕਿਉ ਤਰੀਏ, ਭਵ ਜਲ ਬਿਨ ਸ਼ਬਦ ਕਿਉ ਤਰੀ।
ਨਾ ਨਾ ਦਿਨਾ ਦਿਨ ਨਾ ਦਿਨ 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 ਨਾ ਧਾ ਦਿਨ ਦਿਨ ਨਾ ਨਾ ਦਿਨ ਤੇ ਤੇ ਨਾ ਦਿਨ ਦਿਨ ਨਾ ਧਾ ਦਿਨ ਦਿਨ
ਹਾ ਨਾਮ ਬਿਨਾ ਜਗ ਰੋਗ ਵਿਆਪਿਆ, ਨਾਮ ਬਿਨਾ ਜਗ ਰੋਗ ਵਿਆਪਿਆ, ਡੁੱਬਦਾ ਡੁੱਬ ਡੁੱਬ ਮਰੀਏ,
ਤੇ ਤੇ ਨਾ ਤੱਕ ਦਿਨ ਦਿਨ ਨਾ ਧਾ ਦਿਨ ਨਾ ਨਾ ਦਿਨ ਤੇ ਤੇ ਨਾ ਤਾ ਦਿਨ ਦਿਨ ਨਾ ਧਾ ਨਾ ਦਾ ਤਿੰਨ
ਆਹ
ਭਵਜਲ ਬਿਨ ਸ਼ਬਦੇ ਕਿਉ ਤੇ, ਗੁਰ ਕੇ ਸ਼ਬਦ ਤਰੇ ਮੁਨ ਕੇਤੇ,
ਤਾ ਤ ਤਿੰਨ ਤਾ ਤ ਤ ਤ ਤ ਧ।
ਕੀ ਬਾਤ,
ਬ੍ਰਹਮਾਦਿਕ ਇੰਦਰਾ ਤਰੇ, ਸਨਕ ਸਨੰਦਨ ਤਪਸਵੀ ਜਨ ਕੇਤੇ ਗੁਰ ਪ੍ਰਸਾਦੀ ਪਾਰ ਪਰੇ।
ਪਾਰ ਪਰੇ
ਬਸ ਭਵਜਲ ਬਿਨ ਸ਼ਬਦੇ ਕਿਉ ਤਰੀਏ, ਨਾਮ ਬਿਨਾ ਜਗ ਰੋਗ ਵਿਆਪਿਆ, ਦੁਬਿਧਾ ਡੁੱਬ ਡੁੱਬ ਮਰੀਏ, ਨਾਮ ਬਿਨਾ।
ਡੁੱਬ ਮਰੇ।
ਤੋ ਇਹ ਕੀਰਤਨ ਇਹ ਭੈਰੋ ਰਾਗ ਦਾ ਸ਼ਬਦ ਹੈ ਮਹਾਰਾਜ।
ਅੱਜ ਵੀ ਜਦੋਂ ਤੁਸੀਂ ਕੀਰਤਨ ਨੂੰ ਵੇਖਦੇ ਹੋ, ਕਦੀ ਜ਼ਿਹਨ 'ਚ ਖਿਆਲ ਨਹੀਂ ਆਉਂਦਾ ਵੀ ਠੀਕ ਹੈ ਨੌਜਵਾਨ ਕੀਰਤਨ ਵਾਲੇ ਪਾਸੇ ਆ ਰਹੇ ਨੇ, ਹੁੰਮ ਹੁਮਾ ਕੇ ਸੰਗਤ 'ਚ ਕੀਰਤਨ ਕਰ ਰਹੇ ਨੇ, ਪਰੰਤੂ ਜਿਹੜਾ ਕੀਰਤਨ ਪੁਰਾਤਨ ਕੀਰਤਨ ਸੀ ਅੱਜ ਉਹ ਕਿਤੇ ਨਾ ਕਿਤੇ ਅਲੋਪ ਹੁੰਦਾ ਦਿਖਾਈ ਦੇ ਰਿਹਾ?
ਮੈਂ ਓਨੈਸਟਲੀ ਕਹਿ ਰਿਹਾ ਜੀ, ਮੈਂ ਜਦੋਂ ਵੀ ਕਿਸੇ Gurdwara ਸਾਹਿਬ ਵਿੱਚ ਜਾਂਦਾ ਵਾਂ ਜਾਂ ਮੈਂ ਜਦੋਂ ਵੀ ਕੋਈ ਰਿਕਾਰਡਿੰਗ ਸੁਣਨਾ, please don't take me wrong, ਮੈਨੂੰ ਗਲਤ ਨਾ ਲੈਣਾ। ਮੈਂ ਕਿਆ ਲੈਣਾ ਕਿਸੇ ਕੋਲੋਂ? ਜੇ ਕੋਈ ਕੀਰਤਨ ਕਰ ਰਿਹਾ, ਮੈਂ ਕੀ ਲੈਣਾ? ਮਹਾਰਾਜ ਉਹਨੂੰ ਹੋਰ ਦਵੇ। ਪਰ ਉਸ ਸਟੈਂਡਰਡ ਨੂੰ ਵੇਖ ਕੇ ਮਨ ਇੰਨਾ ਦੁਖਦਾ। ਨਹੀਂ ਤਾਂ ਪੁਰਾਣੇ ਲੋਕ ਗੁਰਦੁਆਰੇ ਜਾਣਾ ਸੀ, ਲੋਕਾਂ ਨੇ ਜਾ ਕੇ ਕਿਸੇ ਨੂੰ ਕੀਰਤਨ ਉੱਥੇ ਹੀ ਚੌਂਕੜਾ ਮਾਰ ਕੇ ਬੈਠ ਜਾਣਾ ਕਿ ਮੈਂ ਸੁਣ ਲਵਾਂ, ਕੋਈ ਮੇਰੇ ਵੀ ਪੱਲੇ ਪੈ ਜਾਏ।
ਸੁਣ ਲਈਏ।
ਜਦੋਂ ਫਿਰ ਤੁਸੀਂ ਵੇਖਦੇ ਹੋ ਕਿ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਮੈਂ ਨਹੀਂ ਕਹਿੰਦਾ ਹਰ ਵਕਤ ਨਹੀਂ ਜਾਂ ਹਰ ਨੂੰ ਨਹੀਂ ਕਹਿੰਦਾ, ਕਦੀ ਕਦੀ ਬੜਾ ਬੜਾ ਅੱਛਾ ਵੀ ਕਰਦੇ ਹੁੰਦੇ ਹਨ। ਜਿਵੇਂ ਅੱਜ ਕੱਲ੍ਹ ਤੁਸੀਂ ਵੇਖਦੇ ਹੋ ਕਿ ਜਿਵੇਂ ਦੂਜੇ ਚੈਨਲਾਂ 'ਤੇ ਕੈਸੇ ਕੈਸੇ ਅੱਛੇ ਛੋਟੇ ਛੋਟੇ ਬੱਚੇ ਆ ਰਹੇ ਹਨ। ਪਰ ਮੇਰੀ ਅਰਦਾਸ ਹੈ, ਅਸੀਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰ ਸਕਦੇ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਮਾੜਾ ਬੋਲਿਆ ਤੇ ਕਿਆ ਹੈ ਗੁਰੂ ਕਾ ਸਿੱਖ, ਕਹਿਣਾ ਕੀ ਹੈ? ਮੈਂ ਅਰਦਾਸ ਕਰਨਾ ਜੇ ਉੱਥੇ ਜਿਹੜੇ ਜਦੋਂ ਬੰਬੇ 'ਚ ਪ੍ਰੋਗਰਾਮ ਵੇਖੀਦੇ ਨੇ, ਉਹ ਕੀ ਕਿਆ ਹੈ ਪ੍ਰੋਗਰਾਮ, ਉਹਨੂੰ ਕੀ ਕਹਿੰਦੇ ਨੇ ਜਿੱਥੇ ਬੜੇ ਮਿਊਜ਼ਿਕ ਜੋ ਵੀ ਸ਼ੋਅ ਆਉਂਦੇ ਹਨ, ਮੈਂ ਬੜਾ ਹੈਰਾਨ ਹੁੰਦਾ।
ਸਿੰਗਿੰਗ, ਬਿਲਕੁਲ ਮਿਊਜ਼ਿਕ ਸ਼ੋ।
ਮੇਰੀ ਅਰਦਾਸ ਹੈ ਸਾਡੇ ਸਿੱਖ ਬੱਚੇ ਵੀ ਇਸ ਤਰ੍ਹਾਂ ਕਰਨ, ਸੋ ਜਿਹੜਾ ਸਾਡਾ ਗੁਰੂ ਦਾ ਮੈਸੇਜ ਹੈ ਔਰ ਕੀਰਤਨ ਵੱਲ ਆਣ ਕਿ ਉਹ ਸਦਾ ਰਾਗ ਤਾਲ ਔਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਉਹ ਤੇ ਹਮੇਸ਼ਾ ਅਮਰ ਹੈ, ਉਸ ਨੇ ਤੇ ਹਮੇਸ਼ਾ ਰਹਿਣਾ। ਪਰ ਅਸੀਂ ਇਸ ਵੱਲ ਧਿਆਨ ਦਈਏ, ਸਾਰੇ ਬੱਚੇ ਉਹ ਜ਼ਰੂਰ ਕਰਨ।
ਤੁਸੀਂ ਲੰਬਾ ਸਮਾਂ ਤੰਤੀ ਸਾਜ਼ਾਂ ਨਾਲ ਰਹੇ ਹੋ, ਤੰਤੀ ਸਾਜ਼ਾਂ ਦੀ ਸੰਗਤ ਮਾਣੀ ਹੈ, ਪਰੰਤੂ ਬਹੁਤਾਤ ਗਿਣਤੀ ਜਦੋਂ ਅੱਜ ਅਸੀਂ ਵੇਖਦੇ ਹਾਂ, ਅੱਜ ਹਰ ਕੋਈ ਪਰਿਵਾਰ ਦਾ ਬੱਚਾ, ਮੋਸਟਲੀ ਗੁਰਸਿੱਖ ਪਰਿਵਾਰਾਂ ਦੇ ਬੱਚੇ ਚਾਹੁੰਦੇ ਨੇ ਅਸੀਂ ਕੀਰਤਨ ਕਰੀਏ, ਅਸੀਂ ਸੰਗਤ ਵਿੱਚ ਗੁਰੂ ਕੇ ਬਾਬੇ ਦੀ ਬਾਣੀ ਗਾਈਏ। ਤੰਤੀ ਸਾਜ਼ਾਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਮੌਜੂਦਾ ਸਮੇਂ ਤੰਤੀ ਸਾਜ਼ਾਂ ਦਾ ਰੋਲ ਕੀ ਹੈ? ਅਕਸਰ ਕਿਹਾ ਜਾਂਦਾ ਹੈ ਤੰਤੀ ਸਾਜ਼ ਸਿੱਖਣੇ ਬੜੇ ਔਖੇ ਨੇ, ਇਹਨੂੰ ਸਿੱਖਣ ਵਾਸਤੇ ਬੜਾ ਲੰਬਾ ਸਮਾਂ ਚਾਹੀਦਾ ਹੈ। ਅੱਜ ਉਹ ਨੌਜਵਾਨਾਂ ਕੋਲ ਸਮਾਂ ਹੈ ਨਹੀਂ। ਅੱਜ ਦਾ ਨੌਜਵਾਨ ਚਾਹੁੰਦਾ ਕਿ ਮੈਨੂੰ ਹਾਰਮੋਨੀਅਮ ਤੇ ਚਾਰ ਸ਼ਬਦ ਕੱਢਣੇ ਆ ਗਏ ਤੇ ਮੈਂ ਕੀਰਤਨੀਆ ਬਣ ਗਿਆ। ਕੀ ਇਸ ਵਿਚਾਰਧਾਰਾ ਨਾਲ ਸਹਿਮਤ ਹੋ?
ਅੱਜ ਦੀ ਜਿਹੜੀ ਦੁਨੀਆ ਦਾ ਮੇਨ ਮੁੱਦਾ, ਬਲਕਿ ਹਜ਼ਾਰਾਂ ਸਾਲਾਂ ਤੋਂ, ਕਿ ਜ਼ਿੰਦਗੀ ਦੇ ਵਿੱਚ ਰੋਟੀ, ਕੱਪੜਾ ਔਰ ਮਕਾਨ, ਤਿੰਨ ਚੀਜ਼ਾਂ ਹੈ, ਕਦੀ ਨਾ ਮੁੱਕਣੀਆਂ ਨਾ ਮੁੱਕਣਗੀਆਂ। ਜਦੋਂ ਲਿਵਿੰਗ ਕਾਸਟ ਵੇਖੀਏ, ਤੇ ਹਰ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਹੈ ਆਪਣੇ ਪੈਸੇ ਵਾਸਤੇ ਕਿ ਮੈਂ ਆਪਣੀ ਜ਼ਿੰਦਗੀ ਦੀ ਡੇਲੀ ਜ਼ਰੂਰਤਾਂ ਕਿਸ ਤਰ੍ਹਾਂ ਪੂਰੀਆਂ ਕਰਨੀਆਂ।
ਜੀ।
ਔਰ ਇਹ ਕੰਮ ਹੈ ਬੜਾ ਫਕੀਰੀ ਦਾ।
ਕੀ ਬਾਤ ਹੈ, ਬਹੁਤ
ਇਹ ਕੰਮ ਹੈ ਬੜਾ ਫਕੀਰੀ ਦਾ ਔਰ ਇਹ ਮਿਲਦਾ ਉਹਨੂੰ ਜਿਹਨੂੰ ਮਹਾਰਾਜ ਆਪ ਉਹਨੂੰ ਚੁਣ ਕੇ ਇੰਜ ਕੱਢ ਕੇ ਨਾ ਆਪਣੇ ਕੋਲ ਇੱਥੇ ਰੱਖ ਲੈਣ ਤੇ ਉਹਨੂੰ ਨਿਗਾਹਾਂ ਦੇ ਦੇਣ, ਰੋਸ਼ਨੀ ਦੇ ਦੇਣ ਕਿ ਪੁੱਤਰ ਇਸ ਰਾਹ ਤੇ ਤੁਰੀ ਜਾ।
ਬਖਸ਼ਿਸ਼
ਫਿਰ ਉਹਦੇ 'ਚ ਜਿਹੜੀ ਗਰੀਬੀ ਹੈ ਨਾ, ਉਹਦੇ 'ਚ ਵੀ ਉਹਨੂੰ ਅਮੀਰੀ ਲੱਗਦੀ। ਫਿਰ ਉਹਨੂੰ ਅੱਛਾ ਉਸਤਾਦ ਮਿਲ ਜਾਵੇ, ਫਿਰ ਉਹ ਉਹਨੂੰ ਸਿੱਖ ਲਵੇ ਔਰ ਸਿੱਖ ਕੇ ਉਹਨੂੰ ਪਾਲਿਸ਼ ਕਰੇ, ਰਿਆਜ਼ਤ ਕਰੇ ਉਹਦੇ ਤੇ, ਔਰ ਰਿਆਜ਼ਤ ਕਰਨ ਦੇ ਬਾਅਦ ਫਿਰ ਬਜ਼ੁਰਗਾਂ ਕੋਲ ਜਾ ਕੇ ਮਹਾਰਾਜ ਮੈਂ ਠੀਕ ਕੀਤਾ, ਫਿਰ ਉਹ ਇਜਾਜ਼ਤ ਦਿੰਦੇ ਨੇ ਕਿ ਜਾ ਪੁੱਤਰ ਹੁਣ ਭਰਮਣ ਕਰ, ਸੇਵਾ ਕਰ। ਤੇ ਫਿਰ ਉਹਨੂੰ ਜੇ ਚਾਰ ਛਿਲਕੇ ਜੇ ਮਿਲ ਜਾਣ ਜ਼ਿੰਦਗੀ ਦੇ, ਬਲਕਿ ਮੈਂ ਤੇ ਹੱਥ ਜੋੜ ਕੇ ਬੇਨਤੀ ਕਰਨਾ Waheguru ਨੂੰ ਕਿ ਜਿੰਨੇ ਵੀ ਆਪਣੇ ਇਸ ਸ਼ੋਬੇ ਦੇ ਬੰਦੇ ਨੇ, ਰਾਗੀ ਸਿੰਘ ਜੀ, ਪਾਠੀ ਸਿੰਘ ਜੀ, ਸੇਵਾਦਾਰ ਜੀ, ਇਹਨਾਂ ਸਾਰਿਆਂ ਦੀਆਂ ਬੜੀਆਂ ਅੱਛੀਆਂ ਤਨਖਾਹਾਂ ਹੋਣੀਆਂ ਚਾਹੀਦੀਆਂ ਤਾਂ ਕਿ ਇਹਨਾਂ ਨੂੰ ਜਿਹੜਾ ਬੇਸਿਕ ਇੱਕ ਹਰਡਲ ਹੈ, ਰੁਕਾਵਟ ਹੈ ਜ਼ਿੰਦਗੀ 'ਚ, ਉਹ ਉਹਨਾਂ ਤੋਂ ਬਾਹਰ ਹੋ ਜਾਣ। ਜਦੋਂ ਬੰਦੇ ਨੂੰ ਪੇਟ ਦਾ ਸਵਾਲ ਆ ਜਾਏ ਨਾ, ਹੈ ਨਾ, ਤੇ ਉਹ ਸਭ ਕੁਝ ਨਿਢਾਲ ਹੋ ਜਾਂਦਾ।
ਇਹਦੇ ਤੇ ਸ਼੍ਰੀ ਕ੍ਰਿਸ਼ਨ ਮਹਾਰਾਜ ਕਹਿੰਦੇ ਨੇ ਕਿ ਪੁੱਤਰ ਮਰਨ ਅਤੀ ਕਸ਼ਟੰ, ਪੁੱਤਰ ਮਰ ਜਾਏ ਨਾ ਕਿਸੇ ਦਾ ਅਤੀ ਕਸ਼ਟੰ, ਕਸ਼ਟਾਂ ਕਸ਼ਟੰ ਕਿ ਦੁਨੀਆ 'ਚੋਂ ਸਭ ਤੋਂ ਵੱਡਾ ਦਰਾ ਖੁਦਿਆ, ਪੇਟ ਦਾ ਭੁੱਖਾ ਹੋਣਾ ਸਭ ਤੋਂ ਵੱਡਾ।
ਤਿੰਨ ਤਰੀਕੇ ਦੇ ਦੁੱਖ,
ਪਰ ਮੈਂ ਜਿਹੜੀ ਇਹ ਸਵਾਲ ਤੇ ਮੈਂ ਜ਼ਰੂਰ ਕਵਾਂਗਾ, ਪਲੀਜ਼, ਇਹ ਬਹੁਤ ਮੁਸ਼ਕਿਲ ਟਾਪਿਕ ਹੈ, ਈਦਰ ਸਜਿੰਦਾ ਹੁੰਦਾ ਹੈ ਜਾਂ ਈਦਰ ਗਵਈਆ ਹੁੰਦਾ।
ਕੀ ਬਾਤ ਹੈ, ਬਹੁਤ ਖੂਬ।
ਮੈਂ ਪਹਿਲੀ ਵਾਰੀ ਇਹਨੂੰ ਕਲੀਅਰ ਨਹੀਂ ਸੀ ਕਰ ਸਕਿਆ। ਮੈਨੂੰ ਪਹਿਲੀ ਵੀ ਆਪ ਜੀ ਦੀ ਜਦੋਂ ਅਸੀਂ 1-2 ਸਾਲ ਪਹਿਲਾਂ ਆਏ ਆ, ਬੜਾ ਅੱਛਾ ਲੱਗਾ ਸਾਨੂੰ ਡਾਕਟਰ ਸਾਹਿਬ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਈਦਰ ਬੰਦਾ ਸਜਿੰਦਾ ਬਣਦਾ ਜਾਂ ਈਦਰ ਬੰਦਾ ਗਵਈਆ ਬਣਦਾ। ਜਿਹੜਾ ਬੰਦਾ ਤੁਸੀਂ ਬਹੁਤ ਘੱਟ ਕਲਾਸੀਕਲ ਵੇਖੇ ਹੋਣਗੇ ਕਿ ਉਹ ਸਜਿੰਦੇ ਵੀ ਹੋਣ ਤੇ ਗਵਈਏ ਵੀ ਹੋਣ।
ਗਵਈਏ ਵੀ ਹੋਣ, ਬਹੁਤ।
ਇਹ ਜਿਹੜਾ ਇਹ ਗੱਲ ਹੈ, ਇਹ ਮਜ਼ਾਕ ਨਹੀਂ ਹੈ। ਕੀਰਤਨੀਆ ਹੋਣਾ ਹਾਈਲੀ ਪ੍ਰੋਫੈਸ਼ਨਲ ਬੰਦਾ ਹੋਏਗਾ ਜਿਹੜਾ ਜ਼ਿੰਦਗੀ ਵਿੱਚ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਹਮੇਸ਼ਾ। ਮੈਨੂੰ ਇੱਕ ਵਾਰੀ ਤਾਫੂ ਸਾਹਿਬ ਕਹਿਣ ਲੱਗੇ, ਯਾਰ ਤੂੰ ਹਮੇਸ਼ਾ ਬੜਾ ਹਮੇਸ਼ਾ ਚੱਕਰ 'ਚ ਹੀ ਪਿਆ ਰਹਿੰਦਾ ਹੋਵੇਗਾ, ਕਿਉਂਕਿ ਅਧੂਰੇ ਕੰਮ ਵਜਾਣਾ ਵੀ ਤੇ ਗਾਣਾ ਵੀ ਤੇ ਬਾਣੀ ਵੀ ਯਾਦ ਕਰਨੀ, ਫਿਰ ਗੁਰਪੀਰਾਂ ਦੀ ਚਾਕਰੀ ਵੀ ਕਰਨੀ, ਇਹ ਮਹਾ ਕਰੜੀ ਹੈ। ਪਰ ਜਿਹਦੇ ਤੇ ਗੁਰੂ ਬਹੁਤਾ ਦਿਆਲ ਹੋਵੇ। ਹੁਣ ਤੁਸੀਂ ਕਹਿੰਦੇ ਹੋ ਕਿ ਹੁਣ ਜਿਵੇਂ ਕਿਸੇ ਨੇ ਸਾਜ਼ ਵਜਾਣਾ, ਸਾਜ਼ ਵਜਾਣਾ ਤੇ ਗਾਣਾ ਇਹ ਦੋ ਅਲੱਗ-ਅਲੱਗ ਚੀਜ਼ਾਂ ਹਨ। ਔਰ ਹਾਂ, ਗੁਰੂ ਜੇ ਗੁਰੂ ਅਰਜਨ ਸਾਹਿਬ ਦੀ, ਗੁਰੂ ਨਾਨਕ ਸਾਹਿਬ ਦੀ ਕਿਰਪਾ ਹੋ ਜਾਏ ਤੇ ਫਿਰ ਉਹ ਫਿਰ ਸ਼ਾਇਦ ਕੋਈ ਬਣ ਜਾਵੇ।
ਸੇਵਾ ਲੈ
ਪਰ ਗੱਲ ਕੀ ਹੁੰਦੀ ਹੈ ਕਿ ਜਿਹੜਾ ਅਸਰਦਾਇਕ ਸਾਜ਼ ਵੀ ਵਜਾ ਲਏਗਾ, ਗਾ ਵੀ ਲਏਗਾ, ਫਿਰ ਸਭ ਤੋਂ ਵੱਡੀ ਗੱਲ ਹੈ ਗੁਰੂ ਨਾਨਕ ਉਹਦੇ ਵਿੱਚ ਅਸਰ ਪਾ ਦੇਵੇ।
ਮੈਂ ਥੋੜ੍ਹਾ ਜਿਹਾ ਸੰਸਾਰ ਪੱਧਰ ਤੇ ਗੱਲ ਕਰਾਂ, ਜਦੋਂ ਅਸੀਂ ਇਸਲਾਮ ਵੱਲ ਵੇਖਦੇ ਹਾਂ ਤੇ ਇਸਲਾਮ ਵਾਲੇ ਕਹਿੰਦੇ ਨੇ ਸਾਡੇ ਧਰਮ ਦੇ ਵਿੱਚ, ਸਾਡੇ ਪੰਥ 'ਚ, ਸਾਡੇ ਮਜ਼ਹਬ 'ਚ ਇਹੋ ਜਿਹੇ ਕੀਰਤਨੀਏ ਹੋਏ ਨੇ ਜਿਨ੍ਹਾਂ ਨੇ ਪਰਮਾਤਮਾ ਦੀ ਇਬਾਦਤ ਕੀਤੀ ਹੈ। ਉਹ ਵੱਡੇ ਵੱਡੇ ਸਮਰਾਟ, ਵੱਡੇ ਵੱਡੇ ਆਚਾਰੀਆਂ ਦਾ ਨਾਂ ਲੈ ਕੇ ਗੱਲ ਕਰਦੇ ਨੇ। ਹਿੰਦੂ ਧਰਮ ਦੀ ਗੱਲ ਕਰੀਏ, ਉੱਥੇ ਬੜੇ ਵੱਡੇ ਵੱਡੇ ਸੰਗੀਤ ਦੇ ਆਚਾਰੀ ਹੋਏ ਨੇ। ਪਰੰਤੂ ਜਦੋਂ ਗੁਰੂ ਨਾਨਕ ਦੇ ਘਰ ਦੀ ਗੱਲ ਆਉਂਦੀ ਹੈ, ਗੁਰੂ ਨਾਨਕ ਦੇ ਸਿੱਖਾਂ ਦੀ ਗੱਲ ਆਉਂਦੀ ਹੈ, ਖਾਸ ਕਰਕੇ ਅੱਜ ਦਾ ਕੀਰਤਨੀਆ ਆਪਣੇ ਪੁਰਾਤਨ ਗੁਰਸਿੱਖਾਂ ਦੇ ਨਾਮ ਲੈਣ ਤੋਂ ਸੰਕੋਚ ਕਰ ਰਿਹਾ।
ਐਸੇ ਐਸੇ ਪ੍ਰਿੰਸੀਪਲ ਸਤਬੀਰ ਸਿੰਘ ਦੀ ਇੱਕ ਕਿਤਾਬ ਵਿੱਚ ਉਹ ਕਹਿੰਦੇ ਨੇ ਕਿ ਸਵਾਮੀ ਹਰੀਦਾਸ ਜੀ ਦੇ ਗੁਰੂ ਜਿਹੜੇ ਤਾਨਸੇਨ ਜੀ ਦੇ ਉਸਤਾਦ ਸੀ, ਉਹ ਭਾਈ ਮਰਦਾਨਾ ਜੀ ਸੀ।
ਕੋਈ ਦੱਸ ਹੀ ਨਹੀਂ ਪਾਇਆ ਸੰਸਾਰ ਨੂੰ ਅੱਜ।
ਬਸ ਇਹੀ ਸਭ ਤੋਂ ਵੱਡਾ ਦੁੱਖ ਹੈ। ਗੱਲ ਸੁਣੋ, ਵੱਡੇ ਵੱਡੇ ਤਬਲੇ ਨਵਾਜ਼ ਭਾਈ ਸੁੰਦਰ ਸਿੰਘ ਜੀ ਆਟਾ ਮੰਡੀ ਵਾਲੇ, ਸਾਡੇ ਪਿਤਾ ਜੀ ਦੱਸਦੇ ਹਨ, ਬੜੇ ਬੜੇ ਐਸੇ ਸਿੱਖ ਕਿ ਜਿਨ੍ਹਾਂ ਦੇ ਨਾਮ ਤੋਂ ਦੁਨੀਆ ਡਰਦੀ ਸੀ।
ਭਾਈ ਸੁੰਦਰ ਸਿੰਘ ਜੀ ਆਟਾ ਮੰਡੀ ਵਾਲੇ ਇੱਕ ਵਾਰੀ ਮੀਆਂ ਕਾਦਰ ਬਖਸ਼ ਸਾਹਿਬ ਗੁਜਰਾਂਵਾਲੇ ਗਏ, ਵਜਾਣ ਗਏ। 3 ਦਿਨ ਚੱਲੀ ਤੇ ਚੌਥੇ ਦਿਨ ਜਾ ਕੇ ਸੁੰਦਰ ਸਿੰਘ ਜੀ ਨੇ ਉਹਨਾਂ ਨੂੰ ਨਜ਼ਰ ਦਿੱਤੀ। ਪੁਰਾਣੇ ਬਜ਼ੁਰਗ ਇੱਕ ਦੂਜੇ ਨੂੰ ਨਜ਼ਰ ਦਿੰਦੇ, ਨਜ਼ਰਾਨਾ ਕਰਦੇ ਕਿ ਬਈ ਵਾਹ ਕਿਆ ਬਾਤ ਹੈ।
ਨਜ਼ਰ ਦਿੰਦੇ ਸੀ, ਬਿਲਕੁਲ।
ਜਦੋਂ ਨਜ਼ਰ ਦਿੱਤੀ ਤੇ ਉਹਨਾਂ ਨੇ ਤਬਲਾ ਬੰਦ ਕਰ ਦਿੱਤਾ, ਕਹਿੰਦੇ ਮੈਂ ਹੋਰ ਨਹੀਂ ਵਜਾਣਾ। ਮੀਆਂ ਕਾਦਰ ਬਖਸ਼ ਸਾਹਿਬ ਕਹਿਣ ਲੱਗੇ, ਕਹਿੰਦੇ ਮੈਨੂੰ ਨਜ਼ਰ ਮਿਲ ਗਈ, ਹੁਣ ਮੁਕੰਮਲ ਹੋ ਗਿਆ ਮੈਂ
ਕਹਿੰਦੇ ਮੈਂ ਤੇਰੇ ਕੋਲ ਹੀ ਨਜ਼ਰ ਲਾਣੀ ਸੀ।
ਆਏ ਹਾਏ, ਕਿਆ ਬਾਤ,
ਤੋ ਸਿੱਖ ਜੋ
ਬਸ। ਤੇ ਨਾਲੇ ਇੱਕ ਗੱਲ ਹੋਰ ਦੱਸਾਂ, ਮੈਨੂੰ ਫਖਰ ਨਾਲ ਇਹ ਗੱਲ ਕਹਿਣੀ ਪੈਣੀ ਹੈ, Waheguru ਮਿਹਰ ਕਰੇ, ਯਾਦ ਆ ਗਈ। ਜਿੰਨਾ ਵੀ ਪੰਜਾਬ ਘਰਾਣਾ, ਜਿੰਨੇ ਵੀ ਉਸਤਾਦ ਹੋ ਗਏ, ਇਹਨਾਂ ਸਾਰਿਆਂ ਦੇ ਖਲੀਫਾ 20th sanctuary ਦੇ ਵਿੱਚ ਮੀਆਂ ਕਾਦਰ ਬਖਸ਼ ਸਾਹਿਬ, ਉਹਨਾਂ ਦੇ ਬਜ਼ੁਰਗ ਭਾਈ ਫਕੀਰਾ ਜੀ, ਭਾਈ ਮਹੰਦਾ ਜੀ, ਭਾਈ ਬਾਗ ਜੀ, ਰਬਾਬੀ ਸਾਰੇ ਸਿੰਘ ਬੜੇ ਸਿੱਖੀ ਸਰੂਪ ਵਾਲੇ।
ਇਹ ਰਬਾਬੀ ਸਨ ਸਾਰੇ।
ਔਰ ਉਹਨਾਂ ਨੇ ਇੱਕ ਗੱਲ ਹੋਰ ਕਹਾਂ, ਉਹ ਸਾਰੇ ਮੇਰੇ ਬਜ਼ੁਰਗਾਂ ਦੇ ਅੰਡਰ ਕੰਮ ਕਰਦੇ ਸੀਗੇ। ਇੱਥੋਂ ਅੰਦਾਜ਼ਾ ਲਗਾ ਲਓ ਕਿ ਕੋਈ ਇੱਕ ਦਿਨ ਦੇ ਵਿੱਚ ਕੋਈ ਦੀਵਾਰ ਨਹੀਂ ਬਣਦੀ ਜਾਂ ਕੰਧ ਨਹੀਂ ਬਣਦੀ ਜਾਂ ਡਿਜ਼ਾਈਨ ਨਹੀਂ ਬਣਦਾ, ਬੜਾ ਸਮਾਂ ਲੱਗਦਾ ਹੈ।
ਸਮਾਂ ਲੱਗਦਾ।
ਇਹ ਤਾਂ ਹੁਣ ਤੁਸੀਂ ਫੋਨ ਫੜੇ ਨੇ ਤੇ ਤੁਸੀਂ ਕਹਿੰਦੇ ਹੋ ਕਿ ਮੈਨੂੰ ਤਾਂ 10,000 ਸਾਲ ਪੁਰਾਣੀ ਗੱਲ ਯਾਦ ਹੈ। ਸੀਨਾ ਬਸੀਨਾ ਨਸਲਾਂ ਖਤਮ ਹੋ ਜਾਂਦੀਆਂ ਸੀ। 50 ਸਾਲ ਉਹ ਗਏ। ਕਿਸੇ ਚੀਜ਼ ਨੂੰ ਮਹਾਰਤ ਹਾਸਲ ਕਰਨੀ ਹੈ, 100-150 ਸਾਲ ਸੰਗੀਤ ਦਾ ਤੇ ਕੁਝ ਹੈ ਹੀ ਨਹੀਂ ਸੀਗਾ। ਔਰ ਇੱਕ ਹੋਰ ਗੱਲ ਕਹਾਂਗਾ, ਅਫਸੋਸ ਵੀ ਆਉਂਦਾ ਹੈ ਅਸੀਂ, ਕਿਉਂਕਿ ਅੱਜ ਦਾ ਜ਼ਮਾਨਾ ਬੜਾ ਉਦਾਰਵਾਦੀ ਹੋ ਗਿਆ। ਜਿਹੜਾ ਬੰਦਾ ਭਰ ਜਾਂਦਾ, ਜਿਹਨੇ ਦੇਖ ਲਿਆ ਹੁੰਦਾ ਸਭ ਕੁਝ, ਉਹ ਵਹੀ ਜਾਂਦਾ, ਖਲੋ ਨਹੀਂ ਜਾਂਦਾ। ਉਹ ਹੈ ਕਿ ਜਿਹੜੇ ਕਈ ਪੁਰਾਣੇ ਉਸਤਾਦ ਹੁੰਦੇ ਸੀ ਨਾ, ਉਹ ਗੁਣ ਨਹੀਂ ਦੱਸਦੇ ਸੀਗੇ, ਉਹ ਗੁਣ ਨਹੀਂ ਦਿੰਦੇ ਸੀਗੇ।
ਹਜ਼ੂਰ ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆਈ ਹੈ। ਮੈਂ ਵੇਖੋ ਅੱਜ ਜਗਜੀਤ ਸਿੰਘ ਹੈ ਸਿੱਖ ਸੀ,
ਗੁਣ ਲੈਣਾ।
ਬਿਲਕੁਲ।
ਜਗਜੀਤ ਸਿੰਘ ਸਿੱਖ ਸੀ। ਮੈਨੂੰ ਛੋਟੀ ਜਿਹੀ ਗੱਲ ਕਹਿ ਕੇ ਮੈਂ ਇੱਕ ਵਾਰੀ ਬੰਬੇ ਮੈਨੂੰ ਬੁਲਾਇਆ ਤੇ ਮੈਨੂੰ ਕਹਿਣ ਲੱਗੇ ਮੈਨੂੰ ਯਾਰ ਕੋਈ ਕੀਰਤਨ ਦੀ ਰੀਤ ਸੁਣਾ।
ਕਹਿੰਦਾ ਗਜ਼ਲਾਂ ਤੇ ਮੈਂ ਗਾਨਾ ਵਾਂ। ਅੱਛੇ ਬੜੇ ਵੱਡੇ ਨਾਮ ਉਹਨਾਂ ਨੇ ਦੁਨੀਆ 'ਚ ਕਮਾਇਆ, ਪਰ ਮੈਂ ਆਪਣੇ ਯੂਥ ਨੂੰ ਅੱਜ ਦੱਸਾਂਗਾ।
ਬਿਲਕੁਲ।
ਮੈਨੂੰ ਕਹਿੰਦੇ ਦਵਿੰਦਰ ਜੀ ਕੋਈ, ਤੇ ਮੇਰਾ ਉਦੋਂ ਪੰਜਾਬ 'ਚ ਪ੍ਰੋਗਰਾਮ ਹੋਇਆ ਸੀ, ਮੈਂ ਉੱਥੇ ਜਦੋਂ ਮੈਂ ਇੱਥੇ ਆ ਕੇ ਇੰਦਰਤਾਲ ਗਾਇਆ, ਮੈਂ ਉਹੀ ਰੀਤ ਜਦੋਂ ਗਾਈ ਬਿਹਾਗੜੇ ਦੀ, ਉਹ ਹੈਗੀ ਸੀ ਓ ਬੇਯੋ ਕਰਤ ਸਾਹਿਬ ਜਾਗ ਫਿਰੇ, ਪਿਓ ਪਿਓ ਕਰਤ ਸਾਹਿਬ ਜਾਗ ਫਿਰੇ, ਮੇਰੇ ਪਿਆਸ ਨਾ ਜਾਏ,
ਤਾ ਤਾ ਧਿਨ ਧਿਨ ਧਾ ਦਾ ਦਾ ਤਿਟ ਤਾ ਤਾ ਗੜਨ ਦਿਨ ਨਾਣਾ ਤਾ ਗੜਨ ਦਿਨ ਤਕ ਧਾ ਗਿੰਨਾ ਧਾ ਗਿੰਨਾ ਧਾ ਤਾ ਤਾ ਧਿਨ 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 ਦਾ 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 ਟਿਟ ਤਾ ਗੜਨ ਦਿਨ ਨਾਣਾ ਦਾ ਗੜਨ ਦਿਨ ਨਾਣਾ ਤਕ ਧਾ ਗਿੰਨਾ ਧਾ ਤਿਟ ਕਿਟ ਧਿਨ ਤਾ ਗੇ ਧਿਨ ਧਿਨ ਦਾ ਤਾ ਗੜਨ ਦਿਨ ਨਾਣਾ ਗੜਨ ਦਿਨ ਨਾਣਾ ਤਕ ਕੜਾਨ ਕੜਾਨ ਧਾ।
ਪੀਓ ਪੀਓ ਕਰ। ਇਹ ਇੰਦਰਤਾਲ ਦੀ ਚੀਜ਼ ਸੀ ਜਗਜੀਤ ਤੇ ਭਾਈ ਮਹਿੰਦਰ ਪ੍ਰਤਾਪ ਸਿੰਘ ਜੀ ਮਹਾਰਾਜ ਉਹਨਾਂ ਨੂੰ ਆਪਣੇ
ਕਿਆ ਬਾਤ ਹੈ।
ਸਵਰਗਾਂ 'ਚ ਵਾਸਾ ਕਰੇ।
ਚਰਨਾਂ ਵਿੱਚ ਨਿਵਾਸ ਬਖਸ਼ੇ, ਵਜਾ ਰਹੇ ਸੀ। ਜਦੋਂ ਮਹਿੰਦਰ ਪ੍ਰਤਾਪ ਸਿੰਘ ਜੀ ਨੇ ਲਿਆ ਕੇ ਤਿਹਾਈ ਮਾਰੀ ਨਾ, ਇੰਦਰਤਾਲ 19 ਮਾਤਰਾ ਦਾ ਤਾਲ ਹੁੰਦਾ। ਜਗਜੀਤ ਜੀ ਕਹਿਣ ਲੱਗੇ ਵਾਹ। ਤੇ ਉਸ ਤੋਂ ਬਾਅਦ ਮੈਂ ਜਗਜੀਤ ਜੀ ਨੂੰ ਕਿਹਾ, ਜਗਜੀਤ ਜੀ ਯਾਰ ਮੈਂ ਤੁਹਾਡੀਆਂ ਗਜ਼ਲਾਂ ਦਾ ਬੜਾ ਆਸ਼ਿਕ ਹਾਂ, ਕਿਉਂਕਿ ਤੁਹਾਨੂੰ ਪਤਾ ਮੈਂ ਵੀ ਖਾਲਸਾ ਕਾਲਜ ਪੜ੍ਹਦਾ ਰਿਹਾ, ਮੈਨੂੰ ਵੀ ਸ਼ੌਂਕ ਸੀ ਗਜ਼ਲ ਗਾਣ ਦਾ। ਜਾਂ ਮੈਂ ਕਿਹਾ ਜਗਜੀਤ ਯਾਰ ਹੁਣ ਮੈਨੂੰ ਵੀ ਕੋਈ ਸੁਣਾਓ। ਤੇ ਜਗਜੀਤ ਜੀ ਦੀ ਮੈਂ ਵਡਿਆਈ ਦੱਸਣਾ, ਤੁਸੀਂ ਕਹਿੰਦੇ ਹੋ ਨਾ ਕਿ ਅੱਜ ਦੇ ਆਰਟਿਸਟ ਕਿੱਡੇ ਵੱਡੇ ਆਰਟਿਸਟ ਸੀ, ਆਪਣੇ ਇੰਜ ਕਾਲਰ ਨੂੰ ਹੱਥ ਲਾ ਕੇ ਕਹਿੰਦੇ ਨੇ ਯਾਰ ਅੱਜ ਤੋਂ ਇੱਕ ਵੱਡੇ ਪਹਿਲਵਾਨ ਦੀ ਕੰਡ ਲਾਤੀ ਹੈ।
ਓਏ ਹੋਏ,
ਕਹਿੰਦੇ ਯਾਰ ਹੁਣ ਮੈਂ ਤੇਰੇ ਤੋਂ ਬਾਅਦ ਗਾਵਾਂ? ਕਹਿੰਦੇ ਨੇ ਮੈਂ ਵੀ ਕਿਸੇ ਕੋਲੋਂ ਸਿੱਖਿਆ ਹੋਇਆ ਵਾਂ, ਹੁਣ ਮੈਂ ਤੇਰੇ ਬਾਅਦ ਕੀ ਗਾ ਲਾਂਗਾ। ਬਸ ਇਹ ਹੁੰਦੇ ਨੇ ਵੱਡੇ ਆਰਟਿਸਟ ਤੇ ਜਿਹੜੇ ਪਛਾਣਨ ਵਾਲੇ ਹੁੰਦੇ ਨੇ। ਪਰ ਇਹ ਕਿਰਪਾ ਕਿਹਦੀ ਹੈ? ਮੈਂ ਤੁਹਾਨੂੰ ਅੱਜ ਹੁਣੇ ਗੱਲ ਕਰਦੇ ਪਏ ਸੀ ਨਾ, ਇੱਕ ਵਾਰੀ ਮੈਂ ਦਿੱਲੀ ਵਿੱਚ ਦਿੱਲੀ 'ਚ ਬੈਠਾ ਹੋਇਆ, ਮੇਰਾ ਕੋਈ ਪ੍ਰੋਗਰਾਮ ਸੀ, ਮੈਂ ਇੱਕ ਬਸੰਤ ਦਾ ਮੌਸਮ ਸੀ ਤੇ ਮੈਂ ਸ਼ੁਰੂ ਕੀਤਾ, ਬਨ ਰਾਏ ਬਸੰਤ ਚੜਿਆ ਫੁੱਲ ਬਨ ਰਾਏ ਬਸੰਤ ਚੜਿਆ ਫੁੱਲ ਬਨ ਰਾਏ।
ਦਰਗ ਤਕ ਦਰਗ ਤਕ ਦਾ ਤੇ ਦਾ ਦਰਗ ਤਕ ਦਰਗ ਤਕ ਦਾ ਤੇ ਦਾ ਦਰਗ ਤਕ ਦਰਗ ਤਕ ਦਾ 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 ਤਾ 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 ਧਿਨ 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 ਦਾ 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 ਤਿਟ ਤਾ ਤਾ ਗੜਨ ਦਿਨ ਨਾਣਾ ਧਾ ਦਾ ਦਾ।
ਮੈਂ ਪੰਜ ਤਾਲ ਦੀ ਸਵਾਰੀ ਹੈ। ਕਹਿਣ ਲੱਗੇ ਸਰੰਗੀ ਨਿਵਾਸੀ ਸੀ, ਬੜੇ ਬਜ਼ੁਰਗ, ਮੈਨੂੰ ਕਹਿਣ ਲੱਗੇ सरदार जी आप मुझे एक मिनट की मैं बोल लूँ? मैं क्या बोलो? कहता आप जो बात कर रहे हैं, जो आप गा रहे हैं, आपने अभी पांच ताल की सवारी गाई है। मैं कहता मैं रेडियो स्टेशन में रहा हूँ, कभी किसी ने नहीं सुनाई। ये जो गुण है ये भाई मर्दाना जी और गुरु नानक साहब से
ਆਏ ਹਾਏ,
ਉਹਨਾਂ ਦੀ ਕਿਰਪਾ उन लोगों को।
उन्हीं को ही आता था। ਸਾਧ ਸੰਗਤ ਜੀ ਮੈਂ ਬਾਰ ਬਾਰ ਮੇਰੇ ਸੁਣਨ ਵਾਲਿਆਂ ਨੂੰ, ਬਈ ਮੈਨੂੰ ਜੋ ਵੀ ਕੋਈ ਸੁਣ ਰਿਹਾ, ਮੈਂ ਬਾਰ ਬਾਰ ਕਵਾਂਗਾ ਕਿ ਕੀਰਤਨ ਦਾ ਬਹੁਤ ਵੱਡਾ ਰੋਲ ਹੈ, ਜਿਹੜਾ ਅਸੀਂ ਤੇ ਆਪਣੀ ਜ਼ਿੰਦਗੀ ਵਿੱਚ ਇਹੀ ਆਸ਼ਾ ਰੱਖਿਆ ਕਿ ਬਈ ਮੈਂ ਜੇ ਸਾਰੀ ਦੁਨੀਆ ਤੱਕ ਕੀਰਤਨ ਨੂੰ ਪਹੁੰਚਾ ਸਕਾਂ, ਉਹਨਾਂ ਨੂੰ ਕਹਿ ਸਕਾਂ, ਉਹਨਾਂ ਨੂੰ ਦਿਖਾ ਸਕਾਂ ਕਿ ਬਈ ਸਾਡਾ ਇਹ ਵਿਰਸਾ ਹੈ।
ਕੀਰਤਨ ਕਹਿੰਦੇ।
ਪਰ ਜੇ ਤੁਸੀਂ ਉੱਥੇ ਹੀ ਰਹਿ ਗਏ ਹੋ ਕਿ ਤੁਸੀਂ ਸੁਣ ਸੁਣ ਕੇ ਮਤਲਬ ਹਲਕਾ ਜਾਂ ਚਲੋ ਉਹ ਵੀ ਕੀਰਤਨ ਹੈ, ਆਪ ਸੁਣੋ ਜਿਵੇਂ ਸੁਣਦੇ ਹੋ, ਪਰ ਇਹ ਜੋ ਹੈ ਪੁਰਾਤਨ ਵਿਰਸਾ ਹੈ, ਇਹਨੂੰ ਸਿੱਖਣਾ ਪੈਂਦਾ, ਇਹਨੂੰ ਸਮਝਣਾ ਪੈਂਦਾ, ਇਹਦਾ ਰਿਆਜ਼ ਕਰਨਾ ਪੈਂਦਾ।
ਪੁਰਾਤਨ ਵਿਰਸਾ ਸਾਡਾ, ਬਿਲਕੁਲ।
ਰਾਤਾਂ ਗਾਲਣੀਆਂ, ਰਾਤਾਂ ਕੀ ਉਮਰ ਗਾਲਣੀ। ਜੇ ਅੱਜ ਕੋਈ ਇੰਦਰਤਾਲ ਗਾਣਾ ਚਾਹੇ ਨਾ, ਉਹਨੂੰ ਅੱਜ ਤੋਂ ਸ਼ੁਰੂ ਕਰੇਗਾ ਨਾ, ਉਹਨੂੰ ਘੱਟੋ ਘੱਟ 20-30 ਸਾਲ ਲੱਗਦੇ ਨੇ ਉਹਨੂੰ ਪੱਕਦਿਆਂ, ਉਸ ਚੀਜ਼ ਨੂੰ ਪੱਕਦਿਆਂ ਕਿ ਤਬਲੇ ਵਾਲੇ ਨੇ ਜਦੋਂ ਉੱਠਣਾ, ਜਦੋਂ ਉਹਨੇ ਧਿਆਈ ਮਾਰਨੀ ਹੈ, ਤੇ ਜਦ ਤੱਕ ਬਹੁਤ ਹੀ ਗੁਣੀ ਆਦਮੀ ਨਾ ਹੋਵੇ।
ਕਿਆ ਬਾਤ ਹੈ, ਬਹੁਤ ਖੂਬ।
ਸੋ ਕਹਿਣ ਤੋਂ ਮੇਰਾ ਭਾਵ ਹੈ ਕਿ ਬਈ ਇਹ ਸਾਡਾ ਵਿਰਸਾ ਜੇ ਇਹਨੂੰ ਸੰਭਾਲ ਲਓਗੇ ਤੇ
ਸ਼ਾਇਦ ਗੁਰੂ ਨਾਨਕ ਦੇ ਘਰ ਦੀ ਗੱਲ ਆਉਣ ਵਾਲੇ ਸਮੇਂ 'ਚ ਉਹਨਾਂ ਪਰਿਵਾਰਾਂ ਤੱਕ ਹੋ ਸਕੇ, ਨੌਜਵਾਨੀ ਪਨੀਰੀ ਤੱਕ ਹੋ ਸਕੇ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਚਿੱਤ ਨਹੀਂ ਕਰਦਾ ਇਸ ਪ੍ਰੋਗਰਾਮ ਨੂੰ ਇੱਥੇ ਖਤਮ ਕਰੀਏ, ਪਰੰਤੂ ਸਮੇਂ ਦੀਆਂ ਘੜੀਆਂ ਸਾਨੂੰ ਇਜਾਜ਼ਤ ਨਹੀਂ ਦਿੰਦੀਆਂ। ਪਰੰਤੂ ਵਾਅਦਾ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਦੇ ਨਾਲ ਇੱਕ ਲੰਬੀ ਸੀਰੀਜ਼ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਕੀਰਤਨ ਕਿਹਾ ਕਿਹਨੂੰ ਜਾਂਦਾ ਹੈ, ਕੀਰਤਨ ਸਿੱਖਣ ਵਾਸਤੇ ਕਿਹੜੇ ਗੁਣ ਚਾਹੀਦੇ ਨੇ, ਕੀਰਤਨ ਦੀ ਮਰਿਆਦਾ ਕੀ ਹੈ, ਤੰਤੀ ਸਾਜ਼ਾਂ ਦਾ ਪੂਰਾ ਇੱਕ ਡਿਟੇਲ ਇੱਕ ਸੀਰੀਜ਼ ਦੇ ਰੂਪ ਤੁਹਾਡੇ ਰੂਬਰੂ ਕਰਾਂਗੇ। ਸੋ ਇਹ ਸਨ ਸਾਡੇ ਪੰਥ ਦੀਆਂ ਬੜੀਆਂ ਪਿਆਰੇ ਸ਼ਖਸੀਅਤਾਂ। Partap Brothers ਦੇ ਪਰਿਵਾਰ ਦੇ ਵਿੱਚੋਂ ਸਾਡੇ ਅਤੀ ਸਤਿਕਾਰਯੋਗ ਸਰਦਾਰ ਦਵਿੰਦਰ ਸਿੰਘ ਜੀ ਅਤੇ ਸਰਦਾਰ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਜ਼ਿੰਦਗੀ ਦੇ ਗੁੱਝੇ ਭੇਦ ਸਾਡੇ ਨਾਲ ਸਾਂਝੇ ਕੀਤੇ ਨੇ, ਜਿੱਥੇ ਭੇਦ ਸਾਂਝੇ ਕੀਤੇ ਨੇ, ਜਿੱਥੇ ਆਪਣੇ ਅੰਦਰਲੀ ਤੜਪ ਸਾਡੇ ਰੂਬਰੂ ਕੀਤੀ ਹੈ, ਸੰਗਤ ਦੇ ਰੂਬਰੂ ਕੀਤੀ ਹੈ। ਇੱਕ ਦਰਦ ਵੀ ਹੈ ਸੀਨੇ ਦੇ ਵਿੱਚ, ਆਉਣ ਵਾਲੇ ਕੀਰਤਨੀਆਂ ਪ੍ਰਤੀ ਸੁਚੇਤ ਹੋਈਏ, ਮਿਹਨਤ ਕਰਕੇ ਜਿਹੜੇ ਉਹ ਸ਼ਬਦ ਗੁਰੂ ਨਾਨਕ ਦੇ ਸਟੇਜ ਤੋਂ ਗਾ ਰਹੇ ਨੇ, ਇਹ ਉਹਨਾਂ ਦਾ ਆਪਣਾ ਨਹੀਂ, ਇਹ ਗੁਰੂ ਨਾਨਕ ਪਾਤਸ਼ਾਹ ਦਾ ਵਿਰਸਾ ਹੈ, ਇਹ ਭਾਈ ਮਰਦਾਨੇ ਜੀ ਦੀ ਦਾਤ ਹੈ। ਸੋ ਆਸ ਕਰਦਾ ਪ੍ਰੋਗਰਾਮ ਬਹੁਤ ਹੀ ਆਨੰਦਮਈ ਲੱਗਿਆ ਹੋਵੇਗਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮਾਲਕ ਅੱਗੇ ਅਰਦਾਸ, ਜੋ ਤੁਸੀਂ ਇਹ ਦਰਦ ਆਪਣੇ ਸੀਨੇ 'ਚ ਪਾਲਿਆ, ਗੁਰੂ ਕਿਰਪਾ ਕਰੇ ਦਰਦ ਐਵੇਂ ਹੀ ਕਾਇਮ ਰਵੇ, ਇਸ ਦਰਦ ਦੀਆਂ ਪੀੜਾਂ ਅਸੀਂ ਸੰਸਾਰ ਤੱਕ ਲੈ ਸਕੀਏ। ਗੁਰੂ ਨਾਨਕ ਦੇ ਘਰ ਦੀ ਗੱਲ, ਗੁਰੂ ਨਾਨਕ ਦੇ ਸ਼ਬਦ ਦੀ ਗੱਲ, ਕੀਰਤਨ ਦੀ ਗੱਲ ਘਰ ਘਰ ਤੱਕ ਹੋ ਸਕੇ। ਤੁਹਾਨੂੰ ਮਾਲਕ ਤੰਦਰੁਸਤੀ ਬਖਸ਼ੇ। ਤੁਹਾਡਾ ਇਸ ਅਦਾਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਧੰਨਵਾਦ।
Waheguru ਜੀ
Waheguru ਜੀ
Waheguru ਜੀ ਕਾ
ਕਾ ਖਾਲਸਾ,
ਖਾਲਸਾ, Waheguru ਜੀ ਕੀ ਫਤਿਹ।
ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।